ਉਹ ਇੱਕ ਨਸ਼ੇ ਨੂੰ ਲੈ ਕੇ ਜਿਵੇਂ ਮੁੰਡਿਆਂ ਦਾ ਤਾਂ ਚਲੋ ਚੱਲ ਜਾਂਦਾ, ਪਰ ਜਦੋਂ ਕੋਈ ਕੁੜੀ ਇਹੋ ਜਿਹਾ ਕਦਮ ਚੱਕਦੀ ਆ, ਉਹਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ।
ਪਹਿਲਾਂ ਤਾਂ ਮੈਂ 3 ਕੁ ਸਾਲ ਚਲੋ ਪੰਨੀ ਤੇ ਲਗਾਇਆ ਸੀ, ਉਸ ਤੋਂ ਬਾਅਦ ਮੈਨੂੰ ਅਸਰ ਹੋਣਾ ਬੰਦ ਹੋ ਗਿਆ। ਫਿਰ ਮੈਂ ਇੰਜੈਕਸ਼ਨ ਲਾਉਣ ਲੱਗ ਗਈ। ਪ੍ਰੋਪਰ ਮੈਂ 9 ਮੰਥ ਮਤਲਬ ਕਿ ਲਾਉਂਦੀ ਰਹੀ, ਕਰਦੀ ਰਹੀ। ਜਿਸ ਦਿਨ ਮੇਰੀ ਡਿਲੀਵਰੀ ਵੀ ਹੋਣੀ ਸੀ, ਉਸ ਦਿਨ ਵੀ ਮੈਂ ਪਹਿਲਾਂ ਬਾਥਰੂਮ 'ਚ ਜਾ ਕੇ ਆਪਣਾ ਨਸ਼ਾ ਕਰਿਆ, ਟੀਕਾ ਲਾਇਆ, ਤਾਂ ਫਿਰ ਮੈਂ ਡਿਲੀਵਰੀ ਕਰਾਈ। ਮੇਰੇ ਹੱਥ ਪੈਰ ਇੰਨੇ ਕੁ ਜ਼ਿਆਦਾ ਮਤਲਬ ਕਿ ਗਲਨੇ ਸਟਾਰਟ ਹੋ ਗਏ ਸੀ ਨਾ, ਟੋਏ ਪੈ ਗਏ ਸੀਗੇ ਮੇਰੇ ਬਾਹਾਂ ਦੇ ਵਿੱਚ।
ਦਿਖਾਓਗੇ ਮਾੜਾ ਜਿਹਾ ਤੁਸੀਂ?
ਹਾਂਜੀ।
ਮਤਲਬ ਕਿ ਇਹ ਤੁਹਾਡੇ ਸਾਰੇ ਇੰਜੈਕਸ਼ਨ ਦੇ ਨਿਸ਼ਾਨ ਹੈ ਵੱਡੇ।
ਇਹ ਮੇਰੇ ਇੰਜੈਕਸ਼ਨ ਦੇ ਨਿਸ਼ਾਨ ਨੇ।
ਤੁਹਾਡੇ ਹੱਥ ਜਿਵੇਂ ਹਜੇ ਵੀ ਸੁੱਜੇ ਰਹਿੰਦੇ ਆ।
ਇਹ ਮੇਰੀਆਂ ਸਾਰੀਆਂ ਵੇਨਸ ਬਲੌਕ ਹੋ ਚੁੱਕੀਆਂ।
ਸਮਾਨ ਦਾ ਜੁਗਾੜ ਕਰਨਾ ਵੀ ਬਹੁਤ ਔਖਾ, ਉਹ ਤੁਸੀਂ ਕਿਵੇਂ ਕਰਦੇ ਰਹੇ? ਤੁਹਾਨੂੰ ਪ੍ਰੋਵਾਈਡ ਕਰਦੇ ਰਹੇ ਕਿ ਪਹੁੰਚ ਹੋ ਜਾਂਦੀ ਸੀਗੀ?
ਤੇ ਆਪਣੀ ਫਰੈਂਡ ਸਰਕਲ ਦੇ ਵਿੱਚੋਂ ਹੀ, ਫਰੈਂਡ ਦੇ ਨਾਲ ਹੀ ਮੈਂ ਲਾਉਣਾ ਸਟਾਰਟ ਕਰਿਆ, ਤਾਂ ਹੌਲੀ ਹੌਲੀ ਇੰਨਾ ਕੁ ਜ਼ਿਆਦਾ ਲਾਉਂਦੀ ਗਈ ਕਿ ਮੈਂ ਅੰਦਰ ਹੀ ਵੜਦੀ ਗਈ ਨਸ਼ੇ ਦੇ। ਮੈਂ ਨਸ਼ੇ ਨੂੰ ਹੀ ਪਹਿਲ ਦੇਣ ਲੱਗ ਗਈ, ਆਪਣੇ ਰਿਸ਼ਤੇ, ਆਪਣਾ ਸਭ ਕੁਛ, ਬੱਚੇ ਵੀ ਭੁੱਲ ਗਈ। ਨਸ਼ੇ ਦੇ ਵਿੱਚ ਗਲਤੀਆਂ ਹੀ ਇੱਦਾਂ ਦੀਆਂ ਕਰੀਆਂ, ਮੈਂ ਆਪਣੇ ਨਸ਼ੇ 'ਚ ਮਾਂ ਨਹੀਂ ਦੇਖੀ, ਆਪਣੀ ਦਾਦੀ ਨਹੀਂ ਦੇਖੀ, ਆਪਣੀ ਸੱਸ ਨਹੀਂ ਦੇਖੀ, ਆਪਣਾ ਸਹੁਰਾ ਨਹੀਂ ਦੇਖਿਆ। ਸਿਰਫ ਇੱਕ ਨਸ਼ੇ ਦਾ ਕਰਕੇ ਮੈਂ ਉਹ ਚੀਜ਼ਾਂ ਉਹਦੇ ਨਾਲ, ਉਹਨਾਂ ਨਾਲ ਕਰੀਆਂ, ਜਿਹੜਾ ਮੈਨੂੰ ਕੁਛ ਨਹੀਂ ਵੀ ਬੋਲਣਾ ਚਾਹੀਦਾ ਸੀ, ਮੈਂ ਉਹ ਵੀ ਉਹਨਾਂ ਨੂੰ ਬੋਲੀ ਆ।
ਨੂੰ ਜ਼ਿੰਮੇਵਾਰ ਸਮਝਦੇ ਹੋ ਵੀ ਗਲਤੀਆਂ ਦੇ ਪਿੱਛੇ ਮੈਂ ਜ਼ਿੰਮੇਵਾਰ ਸੀਗੀ, ਜੇ ਮੇਰੀ ਗਲਤੀ ਸੀ, ਘਰਦਿਆਂ ਨੇ ਮੈਨੂੰ ਤਾਂ ਆਹ ਸਾਰਾ ਕੁਝ ਹੋਇਆ?
ਹਾਂਜੀ, ਗਲਤੀ ਤਾਂ ਹੈ। ਵੇਖੋ, ਅਗਰ ਮੇਰੇ ਹਸਬੈਂਡ ਅਡਿਕਟ ਸੀ, ਅਗਰ ਮੈਂ ਉਸ ਟਾਈਮ 'ਤੇ ਇਹ ਗਲਤੀਆਂ ਮੈਂ ਨਾ ਕਰਦੀ ਤਾਂ ਕਿਤੇ ਨਾ ਕਿਤੇ ਉਹਨੂੰ ਵੀ ਘਰ ਟੁੱਟਣ ਦਾ ਡਰ ਹੁੰਦਾ।
ਹਾਂਜੀ।
ਤਾਂ ਜਦੋਂ ਅਸੀਂ ਦੋਨੋਂ ਹੀ ਇੱਕੋ ਜਿਹੇ ਹੋ ਗਏ, ਨਾ ਉਹਨੇ ਮੈਨੂੰ ਰੋਕਿਆ ਨਾ ਮੈਂ ਉਹਨਾਂ ਨੂੰ ਰੋਕਿਆ, ਅਸੀਂ ਤਾਂ ਬਰਾਬਰ 'ਤੇ ਬੈਠ ਕੇ ਲਾਉਣ ਲੱਗ ਗਏ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਣੇ ਕੋਲ ਭੈਣ ਪਹੁੰਚੇ ਨੇ ਕਿਰਨ, ਜਿਨ੍ਹਾਂ ਨੇ 6 ਤੋਂ 7 ਸਾਲ ਨਸ਼ੇ ਦੀ ਦਲਦਲ ਵਿੱਚ ਕੱਢੇ ਨੇ ਤੇ ਹੁਣ ਇਹਨਾਂ ਨੂੰ ਛੱਡਿਆਂ ਨੂੰ 7 ਮਹੀਨੇ ਹੋ ਗਏ ਨੇ ਤੇ ਸੱਤਵਾਂ ਚੱਲਦਾ ਪਿਆ ਇੱਕ ਤਰੀਕੇ ਨਾਲ। ਤੇ ਭੈਣ ਨੂੰ ਐਕਸਪੀਰੀਅੰਸ ਪੁੱਛਦੇ ਆ। ਸਤਿ ਸ਼੍ਰੀ ਅਕਾਲ ਜੀ, ਸਭ ਤੋਂ ਪਹਿਲਾਂ ਤੁਸੀਂ ਇਹ ਦੱਸੋ ਕਿ ਫੈਮਿਲੀ ਦੇ ਵਿੱਚ ਕੌਣ-ਕੌਣ ਨੇ, ਕਿਵੇਂ ਤੁਹਾਨੂੰ ਨਸ਼ੇ ਦੀ ਆਦਤ ਪੈ ਗਈ, ਕਿਵੇਂ ਛੱਡਿਆ?
ਸਤਿ ਸ਼੍ਰੀ ਅਕਾਲ ਜੀ। ਮੈਂ ਡਿਸਟ੍ਰਿਕਟ ਤਰਨ ਤਾਰਨ ਤੋਂ ਬਿਲੋਂਗ ਕਰਦੀ ਹਾਂ। ਤਾਂ ਫੈਮਿਲੀ ਦੇ ਵਿੱਚ ਮੇਰੇ ਮੰਮੀ ਪਾਪਾ ਸੀਗੇ, ਦਾਦਾ ਦਾਦੀ ਜੀ, ਅਸੀਂ ਦੋ ਭੈਣ ਭਰਾ ਸੀਗੇ। ਮੇਰਾ ਬ੍ਰਦਰ ਮੇਰੇ ਤੋਂ ਵੱਡਾ ਹੈ। ਤਾਂ ਪਲੱਸ 2 ਤੱਕ ਮੈਂ ਸਟੱਡੀ ਕੀਤੀ ਹੈ। ਤਾਂ ਪਹਿਲਾਂ ਮੈਨੂੰ ਇਹਨਾਂ ਚੀਜ਼ਾਂ ਬਾਰੇ ਕੁਛ ਪਤਾ ਨਹੀਂ ਸੀ ਹੁੰਦਾ। ਤਾਂ ਸਟੱਡੀ ਤੋਂ ਬਾਅਦ ਪਲੱਸ 2 ਦੇ ਵਿੱਚ ਪੜ੍ਹਦੀ ਪੜ੍ਹਦੀ ਤੇ ਮੇਰੀ ਮੈਰਿਜ ਹੋ ਗਈ ਸੀਗੀ। ਤਾਂ ਕਿਸੇ ਵਜ੍ਹਾ ਕਰਕੇ ਮੇਰਾ ਉੱਥੋਂ ਮਤਲਬ ਕਿ ਡਿਵੋਰਸ ਹੋ ਗਿਆ, ਹੈ ਨਾ। ਮੇਰੇ ਬੇਟੀ ਵੀ ਸੀ ਇੱਕ ਉੱਥੇ।
ਮਤਲਬ ਕਿ ਹੁਣ ਡਿਵੋਰਸ ਚੱਲਦਾ ਪਿਆ ਤੁਹਾਡਾ ਉੱਥੇ?
ਨਹੀਂ, ਮੇਰਾ ਸੈਕਿੰਡ ਮੈਰਿਜ ਦੁਬਾਰਾ ਹੋਈ ਸੀ।
ਅੱਛਾ, ਸੈਕਿੰਡ।
ਹਾਂਜੀ, ਤਾਂ ਉਹ ਕਿਸੇ ਵਜ੍ਹਾ ਕਰਕੇ ਫੈਮਿਲੀ ਇਸ਼ੂਜ਼ ਚੱਲਦੇ ਸੀਗੇ, ਡਿਵੋਰਸ ਹੋ ਗਿਆ, ਬੇਟੀ ਸੀਗੀ। ਤਾਂ ਮੇਰੇ ਨਾ ਮਤਲਬ ਕਿ ਜਦੋਂ ਮੇਰੀ ਸੈਕਿੰਡ ਮੈਰਿਜ ਹੋਈ ਆ, ਮੇਰੇ ਘਰਦਿਆਂ ਨੇ ਕਿਸੇ ਦੇ ਕਹਿਣ 'ਤੇ ਜਾਂ ਲਾ ਲਓ ਜਾਂ ਆਪਣੀ ਈਗੋ 'ਤੇ ਲੈ ਕੇ ਮਤਲਬ ਕਿ ਜਲਦੀ ਤੋਂ ਜਲਦੀ ਮੇਰੀ ਮੈਰਿਜ ਕਰਤੀ। ਇੱਕ ਮਹੀਨੇ ਡਿਵੋਰਸ ਤੋਂ ਬਾਅਦ ਇੱਕ ਮਹੀਨੇ ਦੇ ਅੰਦਰ ਮੇਰੀ ਮੈਰਿਜ ਕਰਤੀ, ਹੈ ਨਾ।
ਤਾਂ ਠੀਕ ਸੀ, ਪਹਿਲਾਂ ਸਭ ਸਹੀ ਸੀਗਾ। ਤਾਂ ਮੇਰੇ ਹਸਬੈਂਡ ਜੋਬ ਕਰਦੇ ਸੀਗੇ ਇੱਧਰ ਦਿੱਲੀ ਏਅਰਪੋਰਟ 'ਤੇ ਜੋਬ ਕਰਦੇ ਸੀਗੇ। ਫਿਰ ਉਹਨਾਂ ਦੀ ਇੱਧਰ ਟਰਾਂਸਫਰ ਹੋ ਗਈ ਚੰਡੀਗੜ੍ਹ, ਤਾਂ ਇੱਥੇ ਰਹਿਣ ਲੱਗੇ। ਫਿਰ ਮੇਰੀ ਮਤਲਬ ਕਿ ਪਹਿਲਾਂ ਮੈਂ ਰਹਿੰਦੀ ਸੀ ਆਪਣੇ ਹਸਬੈਂਡ ਦੇ ਨਾਲ, ਮੈਂ ਵੀ ਜੋਬ ਕਰਦੀ ਸੀਗੀ, ਵਧੀਆ ਸੀਗਾ ਉਸ ਟਾਈਮ 'ਤੇ, ਨਹੀਂ ਸੀ ਕਿ ਮੈਂ ਇਸ ਦਲਦਲ ਦੇ ਵਿੱਚ ਫਸੀ। ਮੇਰੇ ਫਿਰ ਗੁੜੀਆ ਹੋਈ ਹੈ ਨਾ, ਗੁੜੀਆ ਮੇਰੀ 1-1.5 ਸਾਲ ਦੀ ਜਦੋਂ ਹੋ ਗਈ, ਮੈਂ ਫਿਰ ਦੁਬਾਰਾ ਜ਼ੀਰਕਪੁਰ ਰਹਿਣ ਲੱਗ ਗਈ। ਉੱਥੇ ਆ ਕੇ ਮੈਨੂੰ ਕਿਸੇ ਆਪਣੀ ਫਰੈਂਡ ਸਰਕਲ ਦੇ ਵਿੱਚੋਂ ਹੀ, ਫਰੈਂਡ ਦੇ ਨਾਲ ਹੀ ਮੈਂ ਲਾਉਣਾ ਸਟਾਰਟ ਕਰਿਆ। ਤਾਂ ਹੌਲੀ ਹੌਲੀ ਇੰਨਾ ਕੁ ਜ਼ਿਆਦਾ ਲਾਉਂਦੀ ਗਈ ਕਿ ਮੈਂ ਅੰਦਰ ਹੀ ਵੜਦੀ ਗਈ ਨਸ਼ੇ ਦੇ, ਮੈਂ ਨਸ਼ੇ ਨੂੰ ਹੀ ਪਹਿਲ ਦੇਣ ਲੱਗ ਗਈ, ਆਪਣੇ ਰਿਸ਼ਤੇ, ਆਪਣਾ ਸਭ ਕੁਛ, ਬੱਚੇ ਵੀ ਭੁੱਲ ਗਈ। ਤਾਂ ਪਹਿਲਾਂ ਤਾਂ ਮੈਂ 3 ਕੁ ਸਾਲ ਚਲੋ ਪੰਨੀ 'ਤੇ ਲਗਾਇਆ ਸੀ, ਉਹ ਤੋਂ ਬਾਅਦ ਮੈਨੂੰ ਅਸਰ ਹੋਣਾ ਬੰਦ ਹੋ ਗਿਆ, ਫਿਰ ਮੈਂ ਇੰਜੈਕਸ਼ਨ ਲਾਉਣ ਲੱਗ ਗਈ।
ਪਰ ਨਿੱਤ ਆਪਣੇ ਸਮਾਨ ਦਾ ਜੁਗਾੜ ਕਰਨਾ ਵੀ ਬਹੁਤ ਔਖਾ, ਉਹ ਤੁਸੀਂ ਕਿਵੇਂ ਕਰਦੇ ਰਹੇ? ਤੁਹਾਨੂੰ ਪ੍ਰੋਵਾਈਡ ਕਰਦੇ ਰਹੇ ਕਿ ਪਹੁੰਚ ਹੋ ਜਾਂਦੀ ਸੀਗੀ?
ਪਹਿਲਾਂ ਜਦੋਂ ਬਾਹਰ ਰਹਿੰਦੀ ਸੀ ਮੈਂ, ਮਤਲਬ ਕਿ ਸਮਾਨ ਦੇ ਚੱਕਰ 'ਚ ਸਾਰੇ ਪਾਸਿਆਂ ਤੋਂ ਬਿਲਕੁਲ ਜ਼ੀਰੋ ਹੋ ਗਈ ਸੀ, ਫਾਈਨੈਂਸ਼ੀਅਲ ਤੌਰ 'ਤੇ ਵੀ, ਰਿਸ਼ਤੇ ਨਾਤਿਆਂ ਵੱਲੋਂ ਵੀ, ਆਪਣੇ ਵੱਲੋਂ ਵੀ, ਹੈ ਨਾ, ਕਿਉਂਕਿ ਲਾ ਲਾ ਕੇ ਨਸ਼ਾ ਕਰ ਕਰਕੇ ਮੈਂ ਆਪਣੀ ਬਾਡੀ ਵੀ ਇੱਕ ਹਿਸਾਬ ਨਾਲ ਖਤਮ ਕਰ ਚੁੱਕੀ ਸੀਗੀ ਪੂਰੀ। ਤਾਂ ਪ੍ਰੋਵਾਈਡ ਤਾਂ ਚਲੋ ਹੋ ਜਾਂਦਾ ਸੀਗਾ, ਅਗਰ ਮੈਂ ਘਰੇ ਆ, ਘਰੋਂ ਬਾਹਰ ਨਹੀਂ ਜਾ ਰਹੀ ਹੈਗੀ, ਤਾਂ ਪੈਟਲਰ ਨੂੰ ਫੋਨ ਕਰ ਦੇਣਾ, ਹੈ ਨਾ, ਪੇਮੈਂਟ ਕਰ ਦੇਣੀ ਕਿ ਤੂੰ ਦੇ ਜਾ, ਤਾਂ ਈਜ਼ੀਲੀ ਅਵੇਲੇਬਲ ਹੋ ਜਾਂਦਾ ਸੀਗਾ। ਤਾਂ ਉਸ ਤੋਂ ਬਾਅਦ ਫਿਰ ਚਲੋ ਮੈਂ ਨਾਮ ਤਾਂ ਖੈਰ ਨਹੀਂ ਲਵਾਂਗੀ ਕਿ ਉਹਨਾਂ ਨੇ ਮੇਰੀ ਬਹੁਤ ਹੈਲਪ ਕਰੀ। ਨਸ਼ਾ ਵੀ ਉਹਨਾਂ ਨੂੰ ਇਹ ਸੀ ਕਿ ਨਸ਼ੇ ਦੇ ਚੱਕਰ 'ਚ ਕਿਸੇ ਗਲਤ ਰਸਤੇ ਨਾ ਪੈ ਜੇ, ਵੀ ਕੋਈ ਗਲਤ ਕੰਮ ਨਾ ਕਰੇ, ਕਿ ਕੁੜੀਆਂ ਨੂੰ ਬਹੁਤ ਕੁਛ ਕਰਨਾ ਪੈਂਦਾ ਹੈ ਨਾ ਨਸ਼ੇ ਦਾ ਕਰਕੇ। ਤਾਂ ਮੇਰੀ ਹੈਲਪ ਬਹੁਤ ਕਰੀ ਉਹਨਾਂ ਨੇ, ਨਸ਼ੇ ਦੇ ਵਿੱਚ ਵੀ ਕਰੀ, ਫਿਰ ਮੈਨੂੰ ਠੀਕ ਕਰਨ ਦੇ ਵਿੱਚ ਵੀ ਉਹਨਾਂ ਨੇ ਪੂਰੀ ਹੈਲਪ ਕਰੀ। ਤਾਂ ਇਵੇਂ ਹੀ ਮੇਰਾ ਮਤਲਬ ਕਿ ਟਾਈਮ ਜਿਹੜਾ ਉਹ ਨਿਕਲਦੇ ਗਿਆ ਨਸ਼ੇ ਦੌਰਾਨ ਵੀ। ਹੁਣ ਮੈਂ ਤਕਰੀਬਨ ਜਦੋਂ ਇੰਜੈਕਸ਼ਨ ਕਰਦੀ ਸੀ, ਮੇਰੇ ਹੱਥ ਪੈਰ ਇੰਨੇ ਕੁ ਜ਼ਿਆਦਾ ਮਤਲਬ ਕਿ ਗਲਨੇ ਸਟਾਰਟ ਹੋ ਗਏ ਸੀ ਨਾ, ਟੋਏ ਪੈ ਗਏ ਸੀਗੇ ਮੇਰੀਆਂ ਬਾਹਾਂ ਦੇ ਵਿੱਚ।
ਦਿਖਾਓਗੇ ਮਾੜਾ ਜਿਹਾ ਤੁਸੀਂ?
ਹਾਂਜੀ।
ਮਤਲਬ ਕਿ ਇਹ ਤੁਹਾਡੇ ਸਾਰੇ ਇੰਜੈਕਸ਼ਨ ਦੇ ਨਿਸ਼ਾਨ ਹੈ ਵੱਡੇ।
ਇਹ ਮੇਰੇ ਇੰਜੈਕਸ਼ਨ ਦੇ ਨਿਸ਼ਾਨ ਨੇ।
ਤੁਹਾਡੇ ਹੱਥ ਜਿਵੇਂ ਹਜੇ ਵੀ ਸੁੱਜੇ ਰਹਿੰਦੇ ਆ?
ਇਹ ਮੇਰੀਆਂ ਸਾਰੀਆਂ ਵੇਨਸ ਬਲੌਕ ਹੋ ਚੁੱਕੀਆਂ।
ਅੱਛਾ ਜੀ।
ਹਾਂਜੀ, ਬਲੌਕ ਨੇ। ਤਾਂ ਡਾਕਟਰ ਨੂੰ ਵੀ ਦਿਖਾਇਆ, ਉਹ ਕਹਿੰਦੇ ਕਿ ਹਲੇ ਥੋੜ੍ਹਾ ਟਾਈਮ ਲੱਗੇਗਾ ਇਹਨਾਂ ਨੂੰ ਸਹੀ ਹੁੰਦਿਆਂ। ਤਾਂ ਬਹੁਤ ਜ਼ਿਆਦਾ ਖੱਡੇ ਪੈ ਗਏ ਸੀਗੇ। ਉਸ ਟਾਈਮ 'ਤੇ ਮੈਨੂੰ ਇੰਨਾ ਪਤਾ ਨਹੀਂ ਸੀ ਹੁੰਦਾ ਕਿ ਕਿਵੇਂ ਛੱਡਣਾ। ਮੈਂ ਦਵਾਈ ਕਰਵਾਉਂਦੇ ਸੀ, ਹੋਸਪਿਟਲ ਐਡਮਿਟ ਕਰਵਾਇਆ ਮੈਨੂੰ, ਮੈਂ ਹੋਸਪਿਟਲ ਦੇ ਵਿੱਚ ਰਹਿ ਕੇ ਵੀ ਉੱਥੇ ਕਰਦੀ ਰਹੀ ਸੀਗੀ। ਮੈਂ ਮੰਗਵਾ ਲੈਣਾ ਹੈ ਨਾ, ਜਿਵੇਂ ਵੀ ਕਿਵੇਂ ਮੈਂ ਮੰਗਵਾ ਲੈਂਦੀ ਸੀ, ਉੱਥੇ ਲਾ ਲੈਣਾ। ਤਾਂ 10-15 ਦਿਨ ਮੈਂ ਹੋਸਪਿਟਲ 'ਚ ਰਹੀ।
ਨਹੀਂ, ਇੱਕ ਜਿਵੇਂ ਘਰਦਿਆਂ ਦੇ ਤਾਨੇ ਮਿਹਣੇ ਸੁਣਨੇ ਪੈਂਦੇ ਆ, ਉਵੇਂ ਤੁਸੀਂ ਆਪਣੇ ਪਰਿਵਾਰ 'ਚ ਜਾਂ ਸਹੁਰੇ ਪਰਿਵਾਰ ਦੇ ਵਿੱਚ ਜਾ ਕੇ ਨਸ਼ੇ 'ਤੇ ਲੱਗੇ ਆ?
ਨਹੀਂ, ਮੈਂ ਮੈਰਿਜ ਤੋਂ ਬਾਅਦ ਸਹੁਰੇ ਪਰਿਵਾਰ ਦੇ ਵਿੱਚ ਜਾ ਕੇ ਹੀ ਲੱਗੀ ਹਾਂ।
ਅੱਛਾ, ਸਹੁਰੇ ਪਰਿਵਾਰ ਦੇ ਵਿੱਚ ਤੁਸੀਂ ਲੱਗੇ ਹੋ।
ਹਾਂਜੀ।
ਉੱਥੇ ਜਿਵੇਂ ਸੱਸ ਸਹੁਰਾ ਤੁਹਾਡੇ ਨਾਲ ਹੁੰਦੇ ਸੀਗੇ ਕਿ ਇਕੱਲੇ ਹਸਬੈਂਡ ਨਾਲ ਹੀ ਰਹਿੰਦੇ ਸੀਗੇ?
ਨਹੀਂ, ਪਹਿਲਾਂ ਮੈਂ ਹਸਬੈਂਡ ਦੇ ਨਾਲ ਹੀ ਰਹਿੰਦੀ ਸੀਗੀ, ਬਾਹਰ ਰਹਿੰਦੇ ਸੀ, ਅਸੀਂ ਜ਼ੀਰਕਪੁਰ ਰਹਿੰਦੇ ਸੀ, ਦੋਨੋਂ ਜੋਬ ਕਰਦੇ ਸੀਗੇ, ਤਾਂ ਉੱਥੋਂ ਹੀ ਮੈਂ ਸਟਾਰਟ ਕਰਿਆ ਜ਼ੀਰਕਪੁਰ ਤੋਂ। ਤਾਂ ਐਕਚੁਅਲੀ ਮੇਰੇ ਹਸਬੈਂਡ ਵੀ ਅਡਿਕਟ ਨੇ।
ਅੱਛਾ ਜੀ।
ਹਾਂਜੀ, ਮੈਂ ਤਾਂ ਇਸ ਟਾਈਮ 'ਤੇ ਚਲੋ ਕਲੀਨ ਚੱਲ ਰਹੀ ਹਾਂ, ਉਹ ਇਸ ਟਾਈਮ ਵੀ ਯੂਜ਼ਿੰਗ ਦੇ ਵਿੱਚ ਨੇ, ਉਹ ਵੀ ਅਡਿਕਟ ਨੇ। ਤਾਂ ਮੈਨੂੰ ਡਰ ਨਹੀਂ ਸੀ ਰਹਿ ਗਿਆ। ਇੱਕ ਹੁੰਦਾ ਨਾ ਕਿ ਹਸਬੈਂਡ ਨੂੰ ਪਤਾ ਚੱਲ ਜਾਏਗਾ, ਡਰ ਹੁੰਦਾ ਹੈ।
ਮਤਲਬ ਕਿ ਤੁਸੀਂ ਇਕੱਠੇ ਲਾਉਣ ਲੱਗ ਗਏ ਸੀਗੇ?
ਹਾਂਜੀ, ਇਕੱਠੇ ਲਾਉਣ ਲੱਗ ਗਏ ਸੀਗੇ ਅਸੀਂ।
ਪਹਿਲਾਂ ਅਸੀਂ ਇੱਕ ਦੂਜੇ ਤੋਂ ਚੋਰੀ ਲਾਉਂਦੇ ਸੀਗੇ, ਫਿਰ ਅਸੀਂ ਓਪਨ ਹੋ ਕੇ ਇਕੱਠੇ ਬੈਠ ਕੇ ਲਾਉਣ ਲੱਗ ਗਏ।
ਮਤਲਬ ਕਿ ਡਰ ਖਤਮ ਹੋ ਗਿਆ ਬਾਅਦ ਵਿੱਚ ਤੁਹਾਨੂੰ ਇੱਕ ਦੂਜੇ ਦਾ।
ਹਾਂਜੀ, ਹਾਂਜੀ।
ਤੇ ਤੁਸੀਂ ਛੱਡਣ ਬਾਰੇ ਤੁਹਾਡੇ ਦਿਮਾਗ 'ਚ ਕਿਵੇਂ ਆਇਆ?
ਛੱਡਣ ਬਾਰੇ ਬਾਈ ਜੀ, ਮੇਰੇ ਬਾਹਾਂ ਬਿਲਕੁਲ ਖਰਾਬ ਹੋ ਚੁੱਕੀਆਂ ਸੀਗੀਆਂ, ਮੈਨੂੰ ਕਿਤੇ ਵੇਨ ਮਿਲਦੀ ਨਹੀਂ ਸੀਗੀ ਕਿ ਮੈਂ ਕਿੱਥੇ ਟੀਕਾ ਲਾਵਾਂ, ਕਿੱਥੇ ਨਾ ਲਾਵਾਂ। ਆਊਟ ਹੀ ਲੱਗੀ ਜਾਂਦੇ ਸੀਗੇ ਕਿਉਂਕਿ ਬਲੋਕ ਹੋ ਗਈਆਂ ਸੀ ਨਸਾਂ ਬਿਲਕੁਲ, ਤਾਂ ਅੱਗੇ ਜਾਂਦਾ ਨਹੀਂ ਸੀ, ਪ੍ਰੋਪਰ ਲੱਗਦਾ ਨਹੀਂ ਸੀਗਾ। ਤਾਂ ਫਿਰ ਮੈਂ ਮਤਲਬ ਕਿ ਇਹਨਾਂ ਦੇ ਮੇਰੇ ਹੈਗੇ ਫਰੈਂਡ ਸਰਕਲ 'ਚੋਂ ਹੀ ਆ, ਮੈਂਬਰ ਹੀ ਆ, ਹੈ ਨਾ। ਤਾਂ ਉਹਨਾਂ ਨੇ, ਵੀਰੇ ਨੇ ਮੈਨੂੰ ਮੈਸੇਜ ਦਿੱਤਾ, ਅੰਬਾਲੇ ਤੋਂ ਨੇ ਸਰਤਾਜ ਜੀ, ਉਹਨਾਂ ਨੇ ਮੈਨੂੰ ਮੈਸੇਜ ਦਿੱਤਾ ਕਿ ਦੇਖ ਭੈਣੇ, ਜੇ ਤੂੰ ਛੱਡਣਾ ਚਾਹੁੰਦੀ ਆ ਤਾਂ ਤੂੰ ਛੱਡ ਸਕਦੀ ਆ। ਉਹਨਾਂ ਤੋਂ ਪਹਿਲਾਂ ਮੈਨੂੰ ਇਹਨਾਂ ਨੇ, ਦੀਦੀ ਨੇ ਮੈਸੇਜ ਦਿੱਤਾ, ਸੁਨੀਤਾ ਜੀ ਨੇ, ਹੈ ਨਾ, ਕਿ ਮੈਂ ਵੀ ਟਰੀਟਮੈਂਟ ਲਿਆ ਵਾ, ਤੂੰ ਆਪਣੇ ਆਪ ਨੂੰ ਟਾਈਮ ਦੇ। ਤਾਂ ਚਲੋ ਮੈਂ ਇਹਨਾਂ ਦੀ ਸੁਣੀ, ਉਹਨਾਂ ਨਾਲ ਮੈਂ ਕੰਟੈਕਟ ਕਰਿਆ ਤਾਂ ਉਹਨਾਂ ਨੇ ਮੈਨੂੰ ਇੱਕ ਮਤਲਬ ਕਿ ਰੀਹੈਬ ਦੇ ਵਿੱਚ ਭੇਜਿਆ। ਤਾਂ ਉੱਥੇ ਮੈਂ ਲਾ ਕੇ ਆਈ ਸੀ, 2-2.5 ਮਹੀਨੇ ਮੈਂ ਲਾਏ, ਪਰ ਮੇਰੇ ਤੋਂ ਗਲਤੀ ਹੋ ਗਈ ਕਿ ਮੈਂ ਉਸ ਟਾਈਮ ਸੋਚ ਕੇ ਨਹੀਂ ਸੀ ਗਈ ਕਿ ਮੈਂ ਨਸ਼ਾ ਛੱਡਣਾ ਹੈ। ਮੈਂ ਸਿਰਫ ਇੱਕ ਬ੍ਰੇਕ ਲੈਣ ਲਈ, ਆਪਣੀਆਂ ਬਾਹਾਂ ਨੂੰ ਥੋੜ੍ਹਾ ਸਹੀ ਕਰਨ ਲਈ ਗਈ ਸੀਗੀ। ਤਾਂ ਮੈਂ ਆ ਕੇ ਫਿਰ ਮਤਲਬ ਕਿ ਲਗਾਉਣ ਲੱਗ ਗਈ ਸੀਗੀ ਮੈਂ। ਫਿਰ ਦੁਬਾਰਾ ਮੈਂ ਸੋਚਿਆ ਕਿ ਨਹੀਂ ਯਾਰ, ਇੱਦਾਂ ਤਾਂ ਮੇਰਾ ਮਤਲਬ ਕਿ ਜ਼ਿੰਦਗੀ ਪੂਰੀ ਖਤਮ ਹੋ ਜਾਣੀ, ਮੈਂ ਤਾਂ ਅੰਦਰੇ ਪਈ ਮਰ ਜਾਂਗੀ, ਹੈ ਨਾ। ਤਾਂ ਫਿਰ ਮੈਂ ਵਾਪਸ ਦੁਬਾਰਾ ਗਈ ਸੈਂਟਰ ਦੇ ਵਿੱਚ, ਉੱਥੇ ਟਾਈਮ ਲਾਇਆ। ਚਲੋ ਅੱਜ ਦੇ ਦਿਨ ਪਰਮਾਤਮਾ ਨੇ ਕਿਰਪਾ ਕਰੀ ਆ, ਤਾਂ ਹੁਣ ਮੈਂ ਠੀਕ ਆ।
ਹੁਣ ਤੁਹਾਡੇ ਫੈਮਿਲੀ ਮੈਂਬਰ ਜਿਵੇਂ ਬੋਲਚਾਲ ਸਾਰਿਆਂ ਨਾਲ ਹੀ ਬੰਦ ਹੋ ਗਈ ਪ੍ਰੋਪਰ?
ਹਾਂਜੀ, ਮੇਰਾ ਪ੍ਰੋਪਰ, ਕਿਉਂਕਿ ਮੈਂ ਨਸ਼ੇ ਦੇ ਵਿੱਚ ਗਲਤੀਆਂ ਹੀ ਕੁਛ ਇੱਦਾਂ ਦੀਆਂ ਕਰੀਆਂ ਸੀਗੀਆਂ ਕਿ ਨਾ ਚਾਹ ਕੇ ਵੀ ਉਹ ਮੈਨੂੰ ਅਸੈਪਟ ਨਹੀਂ ਕਰ ਪਾ ਰਹੇ।
ਘਰ ਦੇ?
ਹਾਂਜੀ।
ਔਰ ਹਸਬੈਂਡ?
ਹਸਬੈਂਡ ਵੀ ਨਹੀਂ ਕਰਦੇ, ਕਿਉਂਕਿ ਹਸਬੈਂਡ ਵੀ ਇਸ ਟਾਈਮ 'ਤੇ ਕਿਤੇ ਨਾ ਕਿਤੇ ਮਜਬੂਰ ਨੇ। ਇੱਕ ਤਾਂ ਉਹ ਐਡਿਕਸ਼ਨ ਦੇ ਵਿੱਚ ਨੇ, ਦੂਜਾ ਫਿਰ ਉਹਨਾਂ ਨੂੰ ਇਹ ਆ ਕਿ ਘਰੇ ਮਾਂ ਬਾਪ ਵੀ ਜ਼ਰੂਰੀ ਹੁੰਦੇ ਨੇ, ਉਹਨਾਂ ਦੀ ਵੀ ਸੁਣਨੀ ਆ ਉਹਨਾਂ ਨੇ।
ਔਰ ਬੱਚੇ ਤੁਹਾਡੇ?
ਬੱਚੇ ਮੇਰੇ ਸੱਸ ਸਹੁਰੇ ਕੋਲੇ, ਹਸਬੈਂਡ ਕੋਲੇ ਹੀ ਆ ਜੀ।
ਉਹਨਾਂ ਨੂੰ ਮਿਲਦੇ ਹੋ ਹੁਣ ਤੁਸੀਂ?
ਹਾਂਜੀ, ਮੈਂ ਜਾਂਦੀ ਹਾਂ ਕਦੇ ਕਦੇ ਮਿਲਣ, ਬਸ ਘੰਟਾ 2 ਘੰਟੇ ਲਈ ਜਾਂਦੀ ਹਾਂ, ਪਰ ਹਾਲੇ ਪ੍ਰੋਪਰ ਫੈਮਿਲੀ ਨਾਲ ਮੇਰੇ ਰਿਲੇਸ਼ਨ ਸਹੀ ਨਹੀਂ ਹੈਗੇ। ਤਾਂ ਮੈਂ ਜਾਂਦੀ ਹਾਂ, ਕੋਈ ਨਾ ਕੋਈ ਬੋਲ ਬੁਲਾਰਾ ਹੋ ਜਾਂਦਾ ਹੈ, ਤਾਂ ਫਿਰ ਮੈਂ ਜ਼ਿਆਦਾ ਹਾਲੇ ਜਾ ਨਹੀਂ ਪਾ ਰਹੀ, ਨਾ ਹਾਲੇ ਉਹ ਮੈਨੂੰ ਅਸੈਪਟ ਹੀ ਕਰ ਰਹੇ ਨੇ।
ਮਤਲਬ ਕਿ ਨਸ਼ੇ ਦੇ ਵਿੱਚ ਕੀਤੀਆਂ ਹੋਈਆਂ ਗਲਤੀਆਂ ਕਿਤੇ ਨਾ ਕਿਤੇ ਆਪਣੇ ਸਾਹਮਣੇ ਘੁੰਮਣ ਲੱਗ ਗਈਆਂ ਅੱਜ ਦੀ ਡੇਟ ਦੇ ਵਿੱਚ।
ਹਾਂਜੀ, ਹਾਂਜੀ।
ਪਰ ਜਦੋਂ ਬੰਦੇ ਨੇ ਨਸ਼ਾ ਛੱਡ ਦਿੰਦਾ, ਹੌਲੀ ਹੌਲੀ ਦਿਨ ਲੰਘਦੇ ਜਾਂਦੇ ਆ, ਅਗਲਿਆਂ ਨੂੰ ਵੀ ਲੱਗਦਾ ਵੀ ਯਾਰ ਇਹ ਠੀਕ ਆ, ਆਪਣੇ ਆਪ ਅਸੈਪਟ ਕਰਨਗੇ ਉਹ ਤੁਹਾਨੂੰ ਵੀ।
ਜੀ, ਜੀ। ਹਾਂਜੀ, ਮੇਰੇ ਪਹਿਲਾਂ ਮਤਲਬ ਕਿ ਮੇਰੇ ਪੇਕਾ ਫੈਮਿਲੀ 'ਚੋਂ ਵੀ ਮੈਨੂੰ ਸਾਰਿਆਂ ਨੇ ਰਿਸ਼ਤਾ ਇੱਕਦਮ ਤੋੜਤਾ ਸੀ ਜਦੋਂ ਮੈਂ ਉਹਨਾਂ ਨੂੰ ਪਤਾ ਚੱਲਿਆ। ਤਾਂ ਕਿਤੇ ਨਾ ਕਿਤੇ ਹੁਣ ਮੈਨੂੰ ਜਦੋਂ ਪਤਾ ਚੱਲਦਾ ਕੋਈ ਪ੍ਰੋਬਲਮ ਹੁੰਦੀ ਹੈ ਘਰੇ ਹੁੰਦੀ ਹੈ, ਹੈ ਨਾ, ਕੋਈ ਬਿਮਾਰ ਹੁੰਦਾ, ਕੋਈ ਕੁਛ ਹੁੰਦਾ, ਤਾਂ ਮੈਂ ਜਾ ਨਹੀਂ ਪਾਉਂਦੀ ਉੱਥੇ। ਮੈਂ ਗੱਲ ਕਰਨ ਦੀ ਕੋਸ਼ਿਸ਼ ਕਰਦੀ ਹਾਂ ਪਰ ਮੈਂ ਕਰ ਨਹੀਂ ਪਾਉਂਦੀ।
ਅੱਛਾ ਜੀ।
ਤਾਂ ਫਿਰ ਵੀ ਕਿਤੇ ਨਾ ਕਿਤੇ ਮੈਨੂੰ ਪਤਾ ਚੱਲਦਾ ਕਿ ਹਾਂ, ਉਹ ਵੀ ਅੱਜ ਵੀ ਮੇਰੇ ਬਾਰੇ ਸੋਚਦੇ ਆ। ਉਹਨਾਂ ਨੂੰ ਵੀ ਟੈਨਸ਼ਨ ਹੈਗੀ ਆ ਮੇਰੀ, ਪਰ ਉਹ ਵੀ ਮਜਬੂਰ ਆ ਕਿਉਂਕਿ ਆਂਢੀ ਗੁਆਂਢੀ ਰਿਸ਼ਤੇਦਾਰ ਨਹੀਂ ਹਾਲੇ ਇਹਨਾਂ ਚੀਜ਼ਾਂ ਨੂੰ ਉਹ ਕਰਦੇ ਪਏ, ਤਾਂ ਉਹਨਾਂ ਦਾ ਕਰਕੇ ਉਹ ਮੈਨੂੰ ਵੀ ਹਾਲੇ ਮਤਲਬ ਕਿ ਅਸੈਪਟ ਨਹੀਂ ਕਰਦੇ ਪਏ।
ਉਹ ਇੱਕ ਨਸ਼ੇ ਨੂੰ ਲੈ ਕੇ ਜਿਵੇਂ ਮੁੰਡਿਆਂ ਦਾ ਤਾਂ ਚਲੋ ਚੱਲ ਜਾਂਦਾ, ਪਰ ਜਦੋਂ ਕੋਈ ਕੁੜੀ ਇਹੋ ਜਿਹਾ ਕਦਮ ਚੱਕਦੀ ਆ, ਉਹਨੂੰ ਬਹੁਤ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ, ਕਰਨ ਵਾਸਤੇ ਵੀ, ਛੱਡਣ ਵਾਸਤੇ ਵੀ, ਦੋਨੇ ਪਾਸੇ ਹੀ ਕਰਨਾ ਪੈਂਦਾ।
ਜੀ। ਹਾਂਜੀ।
ਉਹਦੇ ਵਿੱਚ ਤੁਹਾਡੀ ਹੈਲਪ ਸਿਰਫ ਇੱਕ ਜਣੇ ਨੇ ਕੀਤੀ ਹੈ ਛੱਡਣ ਵਾਸਤੇ, ਤੇ ਲਾਉਣ ਵਿੱਚ ਕਿਹਦਾ ਹੱਥ ਸੀਗਾ ਵੀ ਕਿਹਨੇ ਤੁਹਾਨੂੰ ਨਸ਼ੇ ਉੱਤੇ ਲਾਤਾ, ਕਿੱਥੋਂ ਤੁਹਾਡਾ ਚੱਲਿਆ ਇਹ?
ਨਸ਼ਾ ਲਾਉਣ ਦੀ ਗੱਲ ਕਰਾਂ ਤਾਂ ਚਲੋ ਕੋਈ ਕਿਸੇ ਦੇ ਜ਼ਬਰਦਸਤੀ ਮੂੰਹ 'ਚ ਤਾਂ ਪਾਉਂਦਾ ਹੈ ਨਹੀਂ ਆ। ਤਾਂ ਜਦੋਂ ਸੁਸਾਇਟੀ 'ਚ ਆਪਾਂ ਗਲਤ 'ਚ ਪੈ ਜਾਂਦੇ ਹਾਂ ਹੈ ਨਾ, ਤਾਂ ਪਤਾ ਨਹੀਂ ਚੱਲਦਾ ਉਸ ਟਾਈਮ 'ਤੇ। ਮੈਂ ਤਾਂ ਸੱਚ ਦੱਸਾਂ, ਮੈਨੂੰ ਕਿਸੇ ਨੇ ਕੰਪੈਲ ਤਾਂ ਕਰਿਆ ਨਹੀਂ ਵੀ ਤੂੰ ਕਰ ਕਰ। ਮੈਨੂੰ ਅਗਲੇ ਨੇ ਇੱਕ ਦੋ ਵਾਰੀ ਬੋਲਿਆ ਕਿ ਤੂੰ ਕਰ ਲੈ ਹੈ ਨਾ, ਟਰਾਈ ਕਰਕੇ ਦੇਖ ਕਿ ਵਧੀਆ ਹੁੰਦਾ ਇਹਦੇ ਨਾਲ ਤੇਰੇ ਜਿਹੜਾ ਵੀ ਤੂੰ ਬੋਲ ਕਿ ਮੇਰੇ ਦਰਦ ਹੋ ਰਹੀ ਹੈ, ਇੱਦਾਂ ਹੋ ਰਿਹਾ ਹੈ ਨਾ, ਵੀ ਸਹੀ ਹੋ ਜਾਏਗਾ। ਤਾਂ ਮੈਂ ਉਹਨਾਂ ਦੇ ਇੱਕ ਦੋ ਵਾਰੀ ਕਹਿਣ 'ਤੇ ਹੀ ਮੈਂ ਚੱਕ ਕੇ ਪਾਈਪ ਮੂੰਹ ਨੂੰ ਲਾ ਲਈ, ਤਾਂ ਮੈਂ ਮਤਲਬ ਕਿ ਕਰਨ ਲੱਗ ਗਈ। ਤਾਂ ਉਸ ਟਾਈਮ 'ਤੇ ਚਲੋ ਨਸ਼ਾ ਪ੍ਰੋਵਾਈਡ ਕਰਨ ਲਈ ਮੈਨੂੰ ਬਹੁਤ ਝੂਠ ਸੱਚ ਬੋਲਣੇ ਪੈਂਦੇ। ਮੈਂ ਆਪਣੇ ਘਰੇ ਵੀ ਬੋਲਦੀ ਸੀ, ਮੇਰਾ ਬ੍ਰਦਰ ਹੈ ਬਾਹਰ, ਤਾਂ ਮੈਂ ਉਹਨੂੰ ਵੀ ਫੋਨ ਕਰਨਾ, ਆਪਣੀ ਗੁੜੀਆ ਦੀ ਕੋਈ ਦਿੱਕਤ ਬੋਲ ਦੇਣੀ ਕਿ ਗੁੜੀਆ ਨੂੰ ਦਿੱਕਤ ਆ। ਪਾਪਾ ਕੋਲੇ ਵੱਖ ਪੈਸੇ ਲੈ ਲੈਣੇ, ਭਰਾ ਕੋਲੋਂ ਵੱਖ ਲੈ ਲੈਣੇ, ਘਰੇ ਦਾਦੀ ਦਾਦੇ ਕੋਲੇ ਵੱਖਰੇ ਲੈ ਲੈਣੇ। ਤਾਂ ਈਵਨ ਕਿ ਮੈਂ ਕੋਈ ਰਿਸ਼ਤੇਦਾਰ ਵੀ ਨਹੀਂ ਛੱਡਿਆ ਹੋਣਾ, ਸਾਰਿਆਂ ਨੂੰ ਝੂਠ ਸੱਚ ਬੋਲ ਕੇ ਪੈਸੇ ਪਵਾ ਲੈਂਦੀ ਸੀਗੀ, ਕਿਤੇ ਨਾ ਕਿਤੇ ਮੈਂ ਜੁਗਾੜ ਕਰ ਲੈਂਦੀ ਸੀਗੀ। ਤਾਂ ਨਸ਼ਾ ਛੱਡਣ 'ਚ ਤਾਂ ਚਲੋ ਮੇਰੀ ਮੈਂ ਇੱਕ ਜਾਣੇ ਨੇ ਹੀ ਹੈਲਪ ਕਰੀ, ਮੈਂ ਉਹਦਾ ਹੀ thanks ਕਰਦੀ ਹਾਂ ਕਿ ਯਾਰ ਬਹੁਤ ਮੇਰਾ ਧੰਨਵਾਦ ਉਹਦਾ ਵੀ ਕਿ ਜਿਹਨੇ ਮੇਰੀ ਇੰਨੀ ਹੈਲਪ ਕਰੀ, ਤਾਂ ਮੈਂ ਅੱਜ ਦੇ ਦਿਨ ਚਲੋ ਆਪਣੇ ਆਪ ਨੂੰ ਸੁਧਾਰ 'ਚ ਲੈ ਕੇ ਆਈ ਹਾਂ।
ਹਾਂਜੀ ਭੈਣੇ, ਜਿਵੇਂ ਤੁਸੀਂ ਅੱਜ ਦਾ ਦਿਨ ਚਲੋ ਨਸ਼ਾ ਛੱਡਿਆ ਹੋਇਆ, ਤੇ ਹੁਣ ਕਿੱਥੇ ਰਹਿ ਰਹੇ ਹੋ, ਕੀ ਸਰਵਾਈਵ ਕਰ ਰਹੇ ਹੋ, ਕੰਮ ਕਾਰ ਕਰਦੇ ਹੋ, ਘਰ ਦਾ ਗੁਜ਼ਾਰਾ ਕਿਵੇਂ ਚੱਲ ਰਿਹਾ?
ਕੰਮ ਕਾਰ ਤਾਂ ਦੇਖੋ ਜੀ ਹਲੇ ਮੈਂ ਕੋਈ ਕਰ ਨਹੀਂ ਰਹੀ ਹੈਗੀ। ਤਾਂ ਗੁਜ਼ਾਰਾ ਬਸ ਇੱਦਾਂ ਪਰਮਾਤਮਾ ਵੱਲੋਂ ਕੋਈ ਨਾ ਕੋਈ ਪਰਮਾਤਮਾ ਬੰਦੇ ਦਾ ਹੱਲ ਕਰ ਹੀ ਦਿੰਦਾ, ਕਿਸੇ ਨਾ ਕਿਸੇ ਨੂੰ ਕਿਸੇ ਨਾ ਕਿਸੇ ਜ਼ਰੀਏ ਭੇਜ ਹੀ ਦਿੰਦਾ ਹੈ। ਤਾਂ ਚਲੋ ਜਿਵੇਂ ਵੀ ਮਾੜਾ ਚੰਗਾ ਮੇਰਾ ਹੋ ਰਿਹਾ ਗੁਜ਼ਾਰਾ, ਵਧੀਆ ਹੋ ਰਿਹਾ ਹੈ ਨਾ। ਤਾਂ ਬਾਕੀ ਮੈਂ ਦੇਖ ਰਹੀ ਹਾਂ, ਅਗਰ ਮੈਨੂੰ ਕੋਈ ਕੰਮ ਕਾਰ ਮਿਲ ਜੇ ਤਾਂ ਬੈਸਟ ਆ। ਹਾਲੇ ਮੈਂ ਜ਼ਿਆਦਾ ਇਨਵੋਲਵ ਨਹੀਂ ਹੁੰਦੀ ਬਾਹਰ ਦੀ ਦੁਨੀਆ 'ਚ, ਕਿਉਂਕਿ ਮੈਂ ਜਦੋਂ ਬਾਹਰ ਨਿਕਲਦੀ ਹਾਂ ਤਾਂ ਮੈਨੂੰ ਉਹੀ ਪੈਟਲਰ, ਉਹੀ ਯੂਜਿੰਗ ਪਾਰਟਨਰ ਸਾਰੇ ਮਿਲ ਜਾਂਦੇ ਆ, ਤਾਂ ਫਿਰ ਮੇਰਾ ਕਿਤੇ ਨਾ ਕਿਤੇ ਦਿਮਾਗ ਚੱਲਣ ਲੱਗ ਜਾਂਦਾ। ਤਾਂ ਮੈਂ ਸੋਚਦੀ ਹਾਂ ਕਿ ਮੈਂ ਹਾਲੇ ਇਹਨਾਂ ਚੀਜ਼ਾਂ ਤੋਂ ਥੋੜ੍ਹਾ ਦੂਰ ਹੀ ਰਵਾਂ, ਨਾ ਹੀ ਬਾਹਰ ਨਿਕਲਾਂ, ਨਾ ਹੀ ਇਹਨਾਂ ਦੇ ਵਿੱਚ ਜ਼ਿਆਦਾ ਵੜਾਂ।
ਉਹੀ ਆ ਵੀ ਜਦੋਂ ਤੁਸੀਂ ਸਾਲ ਪੂਰਾ ਕਰ ਲਓਗੇ, ਉਦੋਂ ਤੱਕ ਥੋੜ੍ਹੀ ਸਟਰੋਂਗ ਵੀ ਹੋ ਜਾਓਗੇ ਅਤੇ ਤੁਹਾਨੂੰ ਉਹਨਾਂ ਦਾ ਸਾਹਮਣਾ ਕਰਨ ਦਾ ਵੀ ਪਤਾ ਲੱਗ ਜਾਊਗਾ।
ਹਾਂਜੀ।
ਮਤਲਬ ਕਿ ਤੁਸੀਂ ਸਾਲ ਤੱਕ ਹਜੇ ਕੰਮ ਕਰਨ ਦਾ ਨਾ ਸੋਚੋ।
ਹਾਂਜੀ ਹਾਂਜੀ।
ਅਤੇ ਤੁਹਾਡੇ ਘਰ ਦੇ ਜਿਵੇਂ ਹੁਣ A to Z ਸਾਰੇ ਹੀ ਕੱਟ ਆਫ ਹੈ ਕਿ ਕੋਈ ਨਾ ਕੋਈ ਤੁਹਾਡੇ ਨਾਲ ਗੱਲ ਕਰਦਾ ਜਾਂ ਨਹੀਂ ਕਰਦਾ?
ਨਹੀਂ, ਮੇਰਾ ਹਾਲੇ ਪ੍ਰੋਪਰ ਸਾਰਿਆਂ ਨਾਲ ਹੀ ਕੱਟ ਆਫ ਹੈ, ਕੋਈ ਗੱਲ ਨਹੀਂ ਕਰਦਾ ਹੈਗਾ। ਮੇਰਾ ਬ੍ਰਦਰ ਕਰਦਾ ਸੀ ਛੋਟਾ ਪਹਿਲਾਂ ਮੇਰੇ ਨਾਲ ਗੱਲ, ਤਾਂ ਹੁਣ ਉਹਦੀ ਵੀ ਮੈਰਿਜ ਤੋਂ ਬਾਅਦ ਉਹ ਬੰਦ ਕਰਤੀ ਉਹਨੇ ਗੱਲ ਕਰਨੀ ਮੇਰੇ ਨਾਲ। ਤਾਂ ਪਹਿਲਾਂ ਮੈਨੂੰ ਉਹਦੀ ਥੋੜ੍ਹੀ ਹੈਗੀ ਸੀ ਕਿ ਚਲੋ ਇੱਕ ਭਰਾ ਤਾਂ ਹੈਗਾ ਜਿਹਦੇ ਨਾਲ ਮੈਂ ਦੁੱਖ ਦਰਦ ਫੋਲ ਲੈਂਦੀ ਹਾਂ, ਤਾਂ ਉਹ ਵੀ ਹੁਣ ਆਪਣੀਆਂ ਫੈਮਿਲੀ ਨੂੰ ਲੈ ਕੇ ਜਾਂ ਕੁਛ ਵੀ ਲਾ ਲਓ ਹੈ ਨਾ, ਤਾਂ ਗੱਲ ਕਰਨੀ ਮੇਰੇ ਨਾਲ ਚੰਗੀ ਨਹੀਂ ਸਮਝਦਾ। ਮੈਂ ਵੀ ਜ਼ਿਆਦਾ ਇਨਵੋਲਵ ਨਹੀਂ ਹੁੰਦੀ। ਮੰਮੀ ਨਾਲ ਕਦੇ ਕਦੇ ਹੋ ਜਾਂਦੀ ਹੈ ਗੱਲ, ਕਿਉਂਕਿ ਮਾਂ ਨੂੰ ਤਾਂ ਹੁੰਦਾ ਹੀ ਹੈ ਜੀ ਬੱਚੇ ਨਾਲ ਹੈ ਨਾ, ਚਾਹੇ ਮੈਂ ਚੰਗੀ ਹਾਂ ਚਾਹੇ ਮਾੜੀ ਹਾਂ, ਮਾਂ ਨੂੰ ਤਾਂ ਤਰਸ ਆਉਂਦਾ ਹੀ ਹੈ। ਮੰਮੀ ਕਦੇ ਕਦੇ ਫੋਨ ਕਰ ਲੈਂਦੇ ਨੇ, ਗੱਲ ਕਰ ਲੈਂਦੇ ਨੇ, ਫਿਰ ਉਹਨਾਂ ਦੇ ਕੋਲੋਂ ਹੀ ਸਾਰਿਆਂ ਦਾ ਫੈਮਿਲੀ ਦਾ ਪੁੱਛ ਲੈਂਦੀ ਹਾਂ ਹਾਲ ਚਾਲ।
ਮਤਲਬ ਕਿ ਇੱਕ ਨਸ਼ੇ ਦੇ ਵਜ੍ਹਾ ਨਾਲ ਆਪਣੇ ਘਰ ਦੇ ਵੀ ਛੱਡਣੇ ਪੈ ਜਾਂਦੇ ਆ, ਸਾਰਿਆਂ ਤੋਂ ਦੂਰੀ ਵੀ ਬਣ ਜਾਂਦੀ ਆ, ਪਰ ਇਹ ਸਾਰਾ ਕੁਝ ਠੀਕ ਕਰਨ ਨੂੰ ਟਾਈਮ ਤਾਂ ਲੱਗੂਗਾ ਨਾ ਹੁਣ?
ਹਾਂਜੀ, ਟਾਈਮ ਤਾਂ ਲੱਗੂਗਾ ਹੀ ਜੀ। ਮੈਂ ਨਸ਼ੇ ਦੇ ਵਿੱਚ ਗਲਤੀਆਂ ਹੀ ਇੱਦਾਂ ਦੀਆਂ ਕਰੀਆਂ, ਮੈਂ ਆਪਣੇ ਨਸ਼ੇ 'ਚ ਮਾਂ ਨਹੀਂ ਦੇਖੀ, ਆਪਣੀ ਦਾਦੀ ਨਹੀਂ ਦੇਖੀ, ਆਪਣੀ ਸੱਸ ਨਹੀਂ ਦੇਖੀ, ਆਪਣਾ ਸਹੁਰਾ ਨਹੀਂ ਦੇਖਿਆ। ਸਿਰਫ ਇੱਕ ਨਸ਼ੇ ਦਾ ਕਰਕੇ ਮੈਂ ਉਹ ਚੀਜ਼ਾਂ ਉਹਦੇ ਨਾਲ ਉਹਨਾਂ ਨਾਲ ਕਰੀਆਂ, ਜਿਹੜਾ ਮੈਨੂੰ ਕੁਛ ਨਹੀਂ ਵੀ ਬੋਲਣਾ ਚਾਹੀਦਾ ਸੀ, ਮੈਂ ਉਹ ਵੀ ਉਹਨਾਂ ਨੂੰ ਬੋਲੀ ਆ। ਤਾਂ ਰਿਲੇਸ਼ਨ ਤਾਂ ਮੈਂ ਆਪ ਹੀ ਖਰਾਬ ਕਰੇ ਸਿਰਫ ਇੱਕ ਨਸ਼ੇ ਨੂੰ ਅਹਿਮੀਅਤ ਦੇ ਕੇ। ਤਾਂ ਹੁਣ ਟਾਈਮ ਤਾਂ ਲੱਗੇਗਾ। ਮੈਂ ਤਾਂ ਵੀਰੇ ਈਵਨ ਕਿ ਆਪਣੇ ਬੱਚਿਆਂ ਤੱਕ ਦਾ ਨਹੀਂ ਸੀਗਾ ਸੋਚਿਆ। ਮੇਰੇ ਮਤਲਬ ਕਿ ਬੇਟੀ ਤਾਂ ਚਲੋ ਪਹਿਲਾਂ ਹੀ ਆ, ਬੇਟੀ ਤੋਂ ਮੈਂ ਬਰਥ ਤੋਂ ਬਾਅਦ ਵਿੱਚ ਯੂਜ਼ਿੰਗ ਦੇ ਵਿੱਚ ਆਈ ਸੀਗੀ, ਤਾਂ ਬੇਟਾ ਮੇਰੀ ਐਡਿਕਸ਼ਨ ਦੇ ਵਿੱਚ ਹੀ ਮਤਲਬ ਕਿ ਹੋਇਆ ਸੀਗਾ। ਮੈਂ ਪੂਰੇ 9 ਮੰਥ ਮੈਨੂੰ ਡਾਕਟਰ ਨੇ ਪ੍ਰੋਪਰ ਬੈੱਡ ਰੈਸਟ ਦੱਸੀ ਸੀਗੀ। ਤਾਂ ਮੈਂ ਆਪਣੇ ਨਸ਼ੇ ਦਾ ਕਰਕੇ ਨਾ ਕਿਤੇ ਵੀ ਚਲੇ ਜਾਂਦੀ ਸੀਗੀ ਨਸ਼ਾ ਲੈਣ ਦੇ ਲਈ। ਤਾਂ ਪ੍ਰੋਪਰ ਮੈਂ 9 ਮੰਥ ਮਤਲਬ ਕਿ ਲਾਉਂਦੀ ਰਹੀ, ਕਰਦੀ ਰਹੀ। ਜਿਸ ਦਿਨ ਮੇਰੀ ਡਿਲੀਵਰੀ ਵੀ ਹੋਣੀ ਸੀ, ਉਸ ਦਿਨ ਵੀ ਮੈਂ ਪਹਿਲਾਂ ਬਾਥਰੂਮ 'ਚ ਜਾ ਕੇ ਆਪਣਾ ਨਸ਼ਾ ਕਰਿਆ, ਟੀਕਾ ਲਾਇਆ, ਤਾਂ ਫਿਰ ਮੈਂ ਡਿਲੀਵਰੀ ਕਰਾਈ। ਉਸ ਟਾਈਮ 'ਤੇ ਇੰਨਾ ਕੁ ਜ਼ਿਆਦਾ ਉਹ ਸੀਗੀ ਨਾ ਕਿ ਬਸ ਇੱਕ ਵਾਰ ਡਿਲੀਵਰੀ ਹੋ ਜਾਵੇ, ਉਸ ਤੋਂ ਬਾਅਦ ਮੈਂ ਫ੍ਰੀ ਹੋ ਜਾਣਾ। ਤਾਂ ਮੈਂ ਬੱਚਿਆਂ ਦਾ ਵੀ ਨਹੀਂ ਸੋਚਿਆ। ਬੱਚਿਆਂ ਦੇ ਮੈਂ ਜੋ ਹੁੰਦੇ ਛੋਟੇ ਬੱਚਿਆਂ ਨੂੰ ਵੀ ਨਾਨਕੇ ਦਾਦਕੇ ਦਿੰਦੇ ਆ ਹੈ ਨਾ, ਜੋ ਪਾਉਂਦੇ ਆ ਚਾਂਦੀ ਸੋਨਾ, ਮੈਂ ਉਹ ਵੀ ਨਹੀਂ ਕੋਈ ਛੱਡਿਆ, ਮੈਂ ਸਾਰਾ ਕੁਛ ਵੇਚਤਾ।
ਮਤਲਬ ਕਿ ਇੱਕ ਨਸ਼ੇ ਦੇ ਵਿੱਚ ਆਪਣਾ ਸਾਰਾ ਕੁਝ ਵੇਚਣਾ ਹੀ ਪੈਂਦਾ ਜਵਾਕਾਂ ਦੇ, ਮਤਲਬ ਕਿ ਕੋਈ ਅਮਲੀ ਦੇਖਦਾ ਨਹੀਂ ਇੱਕ। ਪਰ ਜਦੋਂ ਤੁਸੀਂ ਹੁਣ ਨਸ਼ਾ ਛੱਡਤਾ, ਹੁਣ ਤੁਹਾਨੂੰ ਕਿਹੋ ਜਿਹਾ ਲੱਗ ਰਿਹਾ ਆਪਣੇ ਸਰੀਰ ਵੱਲੋਂ?
ਨਸ਼ਾ ਛੱਡ ਕੇ ਵੀਰੇ ਵਧੀਆ ਲੱਗ ਰਿਹਾ। ਅੱਗੇ ਟੈਨਸ਼ਨ ਹੁੰਦੀ ਸੀ, ਰਾਤ ਨੂੰ ਸੌਣ ਲੱਗਿਆਂ ਟੈਨਸ਼ਨ ਹੋਣੀ ਕਿ ਸਵੇਰੇ ਕੀ ਕਰਾਂਗੇ ਉੱਠ ਕੇ, ਸਵੇਰੇ ਉੱਠਦਿਆਂ ਹੋਣੀ ਕਿ ਸ਼ਾਮ ਨੂੰ ਕੀ ਕਰਾਂਗੇ। ਵੀ ਪਹਿਲਾਂ ਆਪਣੇ ਕੋਲੇ ਕਰਨਾ ਪੈਂਦਾ, ਰੱਖਣਾ ਪੈਂਦਾ ਸੀ, ਜੇ ਸਵੇਰੇ ਲਾ ਲਿਆ ਸ਼ਾਮ ਦਾ ਰੱਖਣਾ ਪੈਂਦਾ ਸੀ। ਹੁਣ ਅੱਜ ਦੇ ਦਿਨ ਨਸ਼ੇ ਦੀ ਕੋਈ ਟੈਨਸ਼ਨ ਨਹੀਂ ਹੈਗੀ ਵੀ ਰਾਤ ਨੂੰ ਸੌਣਾ, ਸਵੇਰੇ ਉੱਠਿਆ ਨਹੀਂ ਜਾਣਾ, ਉਹ ਫ੍ਰੀ ਮਾਈਂਡ ਹੋ ਕੇ ਉੱਠੀਦਾ, ਕੋਈ ਜ਼ਰੂਰਤ ਨਹੀਂ ਪੈਂਦੀ।
ਮਤਲਬ ਕਿ ਸਰੀਰ ਆਪਣਾ ਵਧੀਆ, ਕਿਸੇ ਨਸ਼ੇ ਦੀ ਲੋੜ ਨਹੀਂ ਹੈ।
ਨਹੀਂ।
ਸੁੱਕੀ ਰੋਟੀ ਖਾ ਕੇ ਵੀ ਗੁਜ਼ਾਰਾ ਹੋ ਜਾਂਦਾ ਜੇ ਬੰਦਾ ਕੋਈ ਨਸ਼ਾ ਨਾ ਕਰਦਾ ਹੋਵੇ।
ਹਾਂਜੀ। ਹਾਂਜੀ, ਉਹੀ ਨਾ ਕਿ ਗੁਜ਼ਾਰਾ ਪਹਿਲਾਂ ਤਾਂ ਨਸ਼ੇ ਦਾ ਤਾਂ ਚਲੋ ਹੁੰਦਾ ਹੀ ਸੀਗਾ ਹੈ ਨਾ, ਸਾਰੇ ਪਾਸਿਆਂ ਤੋਂ ਟੈਨਸ਼ਨਾਂ ਹੁੰਦੀਆਂ ਕਿ ਯਾਰ ਕਿਵੇਂ ਲੈਣਾ, ਕਿੱਥੋਂ ਲੈਣਾ ਹੈ ਨਾ। ਤਾਂ ਹੁਣ ਅੱਜ ਦੇ ਦਿਨ ਕਮ ਸੇ ਕਮ ਟੈਨਸ਼ਨਾਂ ਤਾਂ ਚਲੋ ਹੋਰ ਵੀ ਬਹੁਤ ਨੇ, ਪਰ ਜਿਹੜੀ ਸਭ ਤੋਂ ਵੱਡੀ ਟੈਨਸ਼ਨ ਸੀ ਨਸ਼ੇ ਦੀ ਕਿ ਕਿੱਥੋਂ ਲੈਣਾ, ਇਹਦੇ ਲਈ ਕੀ ਕਰਨਾ ਪਊਗਾ, ਕੀ ਨਹੀਂ ਕਰਨਾ ਪਊਗਾ, ਕਿ ਉਹ ਅੱਜ ਦੇ ਦਿਨ ਟੈਨਸ਼ਨ ਨਹੀਂ ਹੈਗੀ, ਬਿਲਕੁਲ ਫ੍ਰੀ ਮਾਈਂਡ ਆ।
ਹੁਣ ਤੁਹਾਨੂੰ ਉਹ ਪੁਰਾਣੇ ਯਾਰ ਦੋਸਤ ਜਿਹੜੇ ਨਸ਼ੇ ਦੇ ਦੌਰਾਨ ਤੁਹਾਡੇ ਨਾਲ ਰਹਿੰਦੇ ਸੀਗੇ, ਹੁਣ ਮਿਲਦਾ ਕੋਈ?
ਹਾਂਜੀ, ਮਿਲਦੇ ਨੇ। ਮੈਨੂੰ ਮਿਲਿਆ ਸੀ ਮੇਰਾ ਯੂਜ਼ਿੰਗ ਪਾਰਟਨਰ, ਉਹਨੇ ਮੈਨੂੰ ਪੁੱਛਿਆ, ਕਹਿੰਦਾ ਵੀ ਆ ਜਾ ਸਮਾਨ ਵਗੈਰਾ ਲਗਾਉਣਾ ਤਾਂ ਲਗਾ ਲੈਂਦੇ ਹਾਂ ਨਾ, ਜੇ ਨਹੀਂ ਵੀ ਪੈਸੇ ਹੈਗੇ ਮੈਂ ਹੱਲ ਕਰ ਦਿੰਦਾ। ਮੈਂ ਕਿਹਾ ਵੀ ਨਹੀਂ, ਮੈਂ ਵੀ ਹੁਣ ਇਸ ਟਾਈਮ 'ਤੇ ਛੱਡਿਆ ਹੋਇਆ ਤਾਂ ਮੈਂ ਸੋਚਣਾ ਵੀ ਨਹੀਂ ਇਸ ਚੀਜ਼ ਬਾਰੇ। ਤਾਂ ਉਹਨੇ ਮੈਨੂੰ ਹੱਸ ਕੇ ਅੱਗਿਓਂ ਕਹਿ ਤਾ, ਕਹਿੰਦਾ ਨਹੀਂ ਇਹ ਥੋੜ੍ਹੇ ਹੀ ਦਿਨ ਕੰਮ ਚੱਲਦਾ ਹੁੰਦਾ, ਲਾਉਣ ਲੱਗ ਜਾਏਗੀ। ਤਾਂ ਉਸ ਟਾਈਮ 'ਤੇ ਥੋੜ੍ਹਾ ਫੀਲ ਵੀ ਹੋਇਆ ਸੀ ਕਿ ਯਾਰ ਮਤਲਬ ਕਿ ਪਤਾ ਨਹੀਂ ਕਿਉਂ ਇੱਦਾਂ ਵੀ ਬੋਲ ਰਿਹਾ, ਕਿ ਸ਼ਾਇਦ ਮੈਂ ਇੰਨੀ ਜ਼ਿਆਦਾ ਨਸ਼ੇ ਦੇ ਵਿੱਚ ਖੁੱਭੀ ਹੋਈ ਸੀਗੀ ਕਿ ਅਗਲੇ ਨੂੰ ਯਕੀਨ ਹੀ ਨਹੀਂ ਹੋ ਰਿਹਾ ਕਿ ਇਹ ਛੱਡ ਸਕਦੀ ਜਾਂ ਨਹੀਂ ਛੱਡ ਸਕਦੀ।
ਨਹੀਂ, ਅਗਲਿਆਂ ਦੇ ਦਿਮਾਗ ਦੇ ਵਿੱਚ ਇਹੀ ਹੁੰਦਾ ਵੀ ਕਿਸੇ ਨਾ ਕਿਸੇ ਤਰੀਕੇ ਦੇ ਦੁਬਾਰਾ ਆਪਣੇ ਦੇ ਵਿੱਚ ਫਸੇ, ਕੋਈ ਨਹੀਂ ਕੱਲ੍ਹ ਨੂੰ ਚਾਰ ਪੈਸੇ ਘਰੋਂ ਵੀ ਲਿਆਊਗੀ, ਬਾਹਰੋਂ ਵੀ ਲਿਆਊਗੀ, ਹੈ ਨਾ, ਵੀ ਨਾਲ ਸਾਡੇ ਬਹਿ ਕੇ ਨਸ਼ਾ ਕਰੂਗੀ।
ਹਾਂਜੀ।
ਭੈਣੇ, ਇੱਕ ਤੁਸੀਂ ਮੈਨੂੰ ਦੱਸਿਓ ਵੀ ਨਸ਼ੇ ਦੇ ਦੌਰਾਨ ਕਦੇ ਥਾਣੇ, ਪੁਲਿਸ, ਕਚਹਿਰੀਆਂ ਇਹ ਚੱਕਰ ਦੇ ਵਿੱਚ ਦੂਰ ਰਹਿ ਕੇ ਵਿੱਚ ਫਸੇ ਰਹੇ ਇਹਨਾਂ 'ਚ ਵੀ?
ਇਹਨਾਂ 'ਚ ਵੀਰੇ ਮੈਂ ਜਦੋਂ ਇੱਥੇ ਜ਼ੀਰਕਪੁਰ ਰਹਿੰਦੀ ਸੀ, ਲਾਉਂਦੀ ਸੀਗੀ ਮੈਂ, ਤਾਂ ਉਸ ਟਾਈਮ 'ਤੇ ਮੇਰਾ ਥੋੜ੍ਹਾ ਚੱਕਰ ਪੈ ਗਿਆ ਸੀਗਾ ਸੀਆਈਏ ਸਟਾਫ ਨਾਲ। ਮੈਂ ਜਿਨ੍ਹਾਂ ਕੋਲੇ ਲੈਂਦੀ ਸੀ, ਜਿਹੜੇ ਪੈਟਰੋਲ ਕੋਲੇ, ਉਹ ਮੇਰਾ ਹਸਬੈਂਡ ਦਾ ਫਰੈਂਡ ਹੀ ਸੀਗਾ, ਕਾਫੀ ਕਲੋਜ਼ ਫਰੈਂਡ ਹੀ ਸੀਗਾ। ਤਾਂ ਮੈਂ ਉਹਦੇ ਨਾਲ ਜਾ ਰਹੀ ਸੀ ਕਿਤੇ, ਮੈਨੂੰ ਉਸ ਟਾਈਮ 'ਤੇ ਪਤਾ ਨਹੀਂ ਸੀਗਾ ਵੀ ਇਹਦੇ ਕੋਲ ਇਸ ਟਾਈਮ 'ਤੇ ਵੀ ਨਾਲ ਸਮਾਨ ਹੈਗਾ ਜਾਂ ਨਹੀਂ ਹੈਗਾ। ਤਾਂ ਅਸੀਂ ਜਾ ਰਹੇ ਸੀ, ਉਹ ਕਿਸੇ ਨੇ ਇਤਲਾਹ ਦਿੱਤੀ ਹੋਈ ਸੀ ਕਿ ਉਹ ਬੰਦਾ ਆ ਰਿਹਾ ਹੈ ਜਾਂ ਕਿਵੇਂ ਕੁਛ ਵੀ ਹੈ। ਤਾਂ ਉਹਨਾਂ ਨੇ ਸਾਨੂੰ ਇੱਕਦਮ ਹੀ ਮਤਲਬ ਕਿ ਚੱਕ ਲਿਆ ਸੀਗਾ, ਮੋਹਾਲੀ ਏਅਰਪੋਰਟ ਰੋਡ ਤੋਂ ਚੱਕਿਆ ਸੀਗਾ ਖਰੜ ਸੀਆਈਏ ਸਟਾਫ ਨੇ। ਤਾਂ ਉਸ ਟਾਈਮ 'ਤੇ ਨਾ ਮੈਂ ਬੜੇ ਮੁਸ਼ਕਲ ਨਾਲ ਬਚੀ ਸੀਗੀ। ਪਤਾ ਤਾਂ ਚਲੋ ਉਹਨਾਂ ਨੂੰ ਸਭ ਨੂੰ ਲੱਗ ਗਿਆ ਸੀ ਕਿ ਯੂਜ਼ਿੰਗ ਦੇ ਵਿੱਚ ਆ, ਲਾਉਂਦੀ ਆ, ਹੈ ਨਾ, ਨਾਲੇ ਕੋਲੋਂ ਸਮਾਨ ਵੀ ਫੜਿਆ ਗਿਆ ਉਸ ਮੁੰਡੇ ਕੋਲੋਂ। ਪਰ ਕਿਤੇ ਨਾ ਕਿਤੇ ਪਰਮਾਤਮਾ ਨੇ ਮੇਰੀ ਉਸ ਟਾਈਮ 'ਤੇ ਬਹੁਤ ਹੈਲਪ ਕਰੀ ਕਿ ਮੈਨੂੰ ਮਤਲਬ ਕਿ ਉਹ ਮੈਂ ਉਹਦੇ ਵਿੱਚ ਕੇਸ ਦੇ ਵਿੱਚ ਫਸੀ ਨਹੀਂ। ਇਹ ਸੀਨ ਮੇਰੇ ਨਾਲ ਇੱਕ ਵਾਰੀ ਨਹੀਂ, ਮੇਰੇ ਨਾਲ ਤਿੰਨ ਵਾਰੀ ਇਹ ਸੀਨ ਹੋਇਆ ਸੀਗਾ ਸੀਆਈਏ ਸਟਾਫ ਦਾ, ਵੈਸੇ ਪੁਲਿਸ ਦਾ, ਜ਼ੀਰਕਪੁਰ ਪੁਲਿਸ ਨਾਲ। ਤਾਂ ਪਰਮਾਤਮਾ ਨੇ ਹਰ ਵਾਰੀ ਮੇਰੀ ਹੈਲਪ ਕਰੀ ਸੀਗੀ, ਮੈਂ ਫਸਦੀ ਫਸਦੀ ਬਚ ਜਾਂਦੀ ਸੀਗੀ।
ਮਤਲਬ ਕਿ ਪਰਚਾ ਵਗੈਰਾ ਤੁਹਾਡੇ ਤੇ ਕੋਈ ਨਹੀਂ ਹੋਇਆ ਇੱਦਾਂ ਦਾ?
ਨਹੀਂ, ਪਰਚਾ ਨਹੀਂ ਹੋਇਆ, ਵੈਸੇ ਚੱਕ ਲੈਂਦੇ ਸੀਗੇ ਪਰ ਫਿਰ ਮਤਲਬ ਕਿ ਛੱਡ ਦਿੰਦੇ ਸੀਗੇ।
ਮਤਲਬ ਕਿ ਘਰ ਦੇ ਜਿਵੇਂ ਛੋਟੇ ਹੁੰਦੇ ਤੋਂ ਉਹਨਾਂ ਨੇ ਤੁਹਾਨੂੰ ਪੜ੍ਹਾਇਆ ਹੋਣਾ, ਲਿਖਾਇਆ ਹੋਣਾ, ਅਗਲਿਆਂ ਦੇ ਦਿਮਾਗ ਦੇ ਵਿੱਚ ਹੋਣਾ ਵੀ ਵੱਡੇ ਹੋ ਕੇ ਚੱਲ ਵਧੀਆ ਹੋਊਗੀ, ਅਤੇ ਉਹ ਕਿਤੇ ਨਾ ਕਿਤੇ ਉਹਨਾਂ ਨੂੰ ਫੀਲ ਤਾਂ ਬਹੁਤ ਹੋਇਆ ਹੋਣਾ ਉਦੋਂ।
ਹਾਂਜੀ। ਹਾਂਜੀ, ਫੀਲ ਤਾਂ
ਜਦੋਂ ਸਟਾਰਟਿੰਗ ਦੇ ਵਿੱਚ ਤੁਸੀਂ ਲੱਗੇ ਆ, ਉਹਨਾਂ ਨੂੰ ਪਤਾ ਲੱਗਿਆ, ਉਦੋਂ ਰਿਐਕਸ਼ਨ ਕੀ ਸੀ ਉਹਨਾਂ ਦੇ?
ਪਤਾ ਜਦੋਂ ਲੱਗਿਆ ਮੈਨੂੰ ਨਾ, ਸ਼ੁਰੂ ਤੋਂ ਮੇਰੇ ਦਾਦੀ ਦਾਦਾ ਜੀ ਨੇ ਪਾਲਿਆ ਸੀਗਾ। ਪਾਪਾ ਮੇਰੇ ਮਤਲਬ ਕਿ ਕੋਈ ਉਹਨਾਂ ਦੇ ਕੇਸ ਵਗੈਰਾ ਚੱਲਦੇ ਸੀ, ਜੇਲ੍ਹ 'ਚ ਹੀ ਜ਼ਿਆਦਾ ਟਾਈਮ ਰਹੇ ਸੀਗੇ। ਤਾਂ ਦਾਦੀ ਦਾਦੇ ਨੇ, ਭੂਆ ਨੇ ਪਾਲਿਆ ਸੀਗਾ। ਵਿਆਹ ਵੀ ਮੇਰੇ ਉਹਨਾਂ ਨੇ ਹੀ ਕਰੇ। ਤਾਂ ਜਦੋਂ ਉਹਨਾਂ ਨੂੰ ਪਤਾ ਚੱਲਿਆ ਸੀਗਾ, ਪਹਿਲਾਂ ਤਾਂ ਯਕੀਨ ਨਹੀਂ ਸੀ ਕਰਦੇ। ਜਦੋਂ ਪਹਿਲੀ ਵਾਰੀ ਮੇਰੇ ਸਹੁਰਿਆਂ ਨੇ ਦੱਸਿਆ ਕਿ ਵੀ ਇਹ ਨਸ਼ਾ ਕਰਦੀ ਆ, ਤਾਂ ਮੇਰੇ ਪਾਪਾ ਮੇਰਾ ਕਰਕੇ ਮੇਰੇ ਸਹੁਰਿਆਂ ਨਾਲ ਲੜ ਪਏ ਸੀਗੇ ਵੀ ਤੁਸੀਂ ਸਾਡੀ ਕੁੜੀ 'ਤੇ ਬਲੇਮ ਕਰਦੇ ਹੋ ਝੂਠਾ, ਹੈ ਨਾ, ਇਲਜ਼ਾਮ ਲਾਉਂਦੇ ਹੋ ਕਿ ਸਾਡੀ ਕੁੜੀ ਇੱਦਾਂ ਨਹੀਂ ਕਰ ਸਕਦੀ। ਤਾਂ ਉਸ ਟਾਈਮ 'ਤੇ ਮੈਂ ਖੁਸ਼ ਹੋ ਗਈ ਕਿ ਮੇਰੇ ਬਾਪ ਨੇ ਮੇਰੀ ਸਾਈਡ ਲਈ ਹੈ। ਸ਼ਾਇਦ ਉਸ ਦਿਨ ਅਗਰ ਉਹ ਵੀ ਮੈਨੂੰ ਝਿੜਕਦੇ ਥੋੜ੍ਹਾ, ਉਹਨਾਂ ਨੂੰ ਲੱਗਦਾ ਝਿੜਕਦੇ, ਤਾਂ ਸ਼ਾਇਦ ਮੈਂ ਰੁਕ ਜਾਂਦੀ, ਪਰ ਮੈਨੂੰ ਥੋੜ੍ਹੀ ਸ਼ਹਿ ਮਿਲ ਗਈ ਕਿ ਨਹੀਂ, ਮੇਰੇ 'ਤੇ ਯਕੀਨ ਹੈਗਾ ਇੰਨਾ ਕਿ ਮੈਂ ਅੰਦਰ ਖਾਤੇ ਕਰੀ ਜਾਊਂਗੀ, ਪਤਾ ਨਹੀਂ ਲੱਗਣਾ ਇਹਨਾਂ ਨੂੰ, ਹੈ ਨਾ। ਪਰ ਫਿਰ ਹੌਲੀ ਹੌਲੀ ਮੈਂ ਓਵਰਡੋਜ਼ ਵੀ ਹੋ ਗਈ। ਇੱਕ ਦਿਨ ਇੰਜੈਕਸ਼ਨ ਲਾ ਰਹੀ ਸੀ, ਲਾਉਂਦਿਆਂ ਮੈਂ ਓਵਰਡੋਜ਼ ਹੋ ਗਈ, ਹੋਸਪਿਟਲ ਲੈ ਕੇ ਗਏ। ਹੋਸਪਿਟਲ ਵਾਲਿਆਂ ਨੇ ਜਵਾਬ ਦੇ ਦਿੱਤਾ ਸੀਗਾ, ਕਹਿੰਦੇ ਵੀਰੇ ਤੁਸੀਂ ਕਿਸੇ ਹੋਰ ਹੋਸਪਿਟਲ ਲੈ ਜਾਓ, ਹੈ ਨਾ। ਫਿਰ ਚਲੋ ਥੋੜ੍ਹਾ ਬਹੁਤਾ ਕਿਸੇ ਹੋਰ ਉਹਨਾਂ ਦੂਸਰੇ ਹੋਸਪਿਟਲ 'ਚ ਐਡਮਿਟ ਕਰਵਾਇਆ, ਫਰਕ ਪਿਆ। ਤਾਂ ਉਹ ਤੋਂ ਬਾਅਦ ਫਿਰ ਮੈਂ ਬਿਲਕੁਲ ਸਾਰੀ ਫੈਮਿਲੀ ਨੂੰ ਪਤਾ ਚੱਲ ਗਿਆ ਸੀ, ਓਪਨ ਹੀ ਹੋ ਗਈ ਸੀਗੀ ਹਾਂ ਇਹ ਕਰਦੀ ਆ। ਪਰ ਮੇਰੇ ਮੰਮੀ ਨੂੰ ਤਾਂ ਚਲੋ ਖੈਰ ਥੋੜ੍ਹਾ ਬਹੁਤਾ ਹੀ ਪਤਾ ਸੀਗਾ, ਦਾਦੀ ਨੂੰ ਵੀ ਨਹੀਂ ਸੀ ਪਤਾ ਨਾ, ਪਾਪਾ ਨੂੰ ਪਤਾ ਲੱਗ ਗਿਆ ਸੀਗਾ। ਪਾਪਾ ਡਰਦੇ ਘਰੇ ਨਹੀਂ ਸੀ ਦੱਸਦੇ ਕਿ ਵੀ ਦਾਦੀ ਮੇਰੇ ਹੈ ਨਾ ਹਾਰਟ ਦੇ ਪੇਸ਼ੈਂਟ ਆ, ਵੀ ਉਹਨਾਂ ਨੂੰ ਕੁਛ ਹੋ ਨਾ ਜਾਵੇ। ਪਰ ਜਦੋਂ ਉਹਨਾਂ ਨੂੰ ਪਤਾ ਚੱਲਿਆ ਸੀ, ਬਹੁਤ ਰੋਂਦੇ ਸੀਗੇ ਕਿ ਪੁੱਤ ਅਸੀਂ ਤਾਂ ਤੈਨੂੰ ਇੰਨਾ ਵੀ ਚਾਵਾਂ ਨਾਲ ਪਾਲਿਆ ਸੀਗਾ, ਤੇਰੇ ਵੀ ਪਿਓ ਤੇਰਾ ਇੱਥੇ ਨਹੀਂ ਸੀਗਾ, ਅਸੀਂ ਇੱਦਾਂ ਪਾਲਿਆ ਕਿ ਤੂੰ ਇਹ ਕੀ ਕੀਤਾ। ਉਹਨਾਂ ਨੂੰ ਕਿਤੇ ਨਾ ਕਿਤੇ ਮੁੰਡਿਆਂ ਦਾ ਡਰ ਲੱਗਦਾ ਸੀਗਾ ਵੀ ਅਸੀਂ ਸਿੰਘ ਸ਼ਹੀਦਾਂ ਦੀ ਫੈਮਿਲੀ ਨੂੰ ਬਿਲੋਂਗ ਕਰਦੇ ਹਾਂ ਕਿ ਮੁੰਡੇ ਇਹਨਾਂ ਚੱਕਰਾਂ 'ਚ ਨਾ ਪੈ ਜਾਣ।
ਹਰ ਇੱਕ ਫੈਮਿਲੀ ਨੂੰ ਹੁੰਦਾ ਵੀ ਸਾਡੇ ਮੁੰਡੇ ਗਲਤ ਸੁਸਾਇਟੀ ਤੋਂ ਬਚਣ, ਪਰ ਜਦੋਂ ਇਹੀ ਗਲਤੀ ਕੋਈ ਕੁੜੀ ਕਰਦੀ ਆ, ਉਹਦੇ ਲਈ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਫੈਮਿਲੀ ਲਈ।
ਹਾਂਜੀ। ਹਾਂਜੀ, ਮੇਰੇ ਬ੍ਰਦਰ ਵੀ ਚਲੋ ਇੱਥੇ ਵੀ ਰਹੇ, ਇੰਡੀਆ ਵੀ ਰਹੇ, ਹੁਣ ਬਾਹਰ ਵੀ ਆ। ਉਹਨਾਂ ਨੂੰ ਕੋਈ 1 ਰੁਪਏ ਦਾ ਵੀ ਐਬ ਨਹੀਂ ਹੈਗਾ। ਤਾਂ ਉਹਨਾਂ ਨੂੰ ਇਹੀ ਕਿ ਸਾਡੇ ਮੁੰਡੇ ਗਲਤ ਸੁਸਾਇਟੀ 'ਚ ਨਾ ਪੈ ਜਾਣ। ਕੁੜੀ ਦਾ ਤਾਂ ਚਲੋ ਕੋਈ ਸੋਚਦਾ ਹੀ ਨਹੀਂ ਇੰਨਾ ਤਾਂ, ਪਰ ਉਹਨਾਂ ਦੇ ਮੁੰਡਿਆਂ ਨੇ ਉਹ ਕੁਛ ਨਹੀਂ ਕਰਿਆ ਜੋ ਉਹਨਾਂ ਦੀ ਕੁੜੀ ਨੇ ਕਰਤਾ। ਕਿਤੇ ਨਾ ਕਿਤੇ ਉਹਨਾਂ ਦੇ ਮਨ 'ਚ ਵੀ ਬਹੁਤ ਗੁੱਸਾ ਵਾ ਕਿ ਇਹਨੇ ਕੀ ਕਰਿਆ। ਬੇਇੱਜ਼ਤੀ ਤਾਂ ਦੇਖੋ ਹੁੰਦੀ ਹੈ ਜੀ।
ਹਾਂਜੀ ਭੈਣੇ, ਇੱਕ ਤੁਸੀਂ ਮੈਨੂੰ ਜ਼ਰੂਰ ਦੱਸਿਓ ਵੀ ਜਦੋਂ ਤੁਸੀਂ ਸੈਂਟਰ 'ਚ ਗਏ, ਉੱਥੇ ਦਾ ਤੁਹਾਡਾ ਐਕਸਪੀਰੀਅੰਸ ਕੀ ਸੀ?
ਐਕਸਪੀਰੀਅੰਸ ਸੈਂਟਰ ਦਾ ਤਾਂ ਮੇਰੇ ਨਾਲ ਬੈਡ ਹੀ ਰਿਹਾ, ਕਿਉਂਕਿ ਮੈਂ ਜਦੋਂ ਪਹਿਲਾਂ ਗਈ ਸੀ ਸੈਂਟਰ ਤਾਂ ਮੈਨੂੰ ਮੇਰੇ ਵੀਰ ਨੇ, ਸਰਤਾਜ ਜੀ ਨੇ ਕਿਹਾ ਕਿ ਤੁਸੀਂ ਆਪਣੀ ਮਰਜ਼ੀ ਨਾਲ ਜਾ ਰਹੇ ਹੋ। ਤਾਂ ਸਭ ਤੋਂ ਵੱਡੀ ਆਪਾਂ ਨੂੰ ਐਡਿਕਸ਼ਨ ਨਾਲ ਫੋਨ ਦੀ ਵੀ ਹੁੰਦੀ ਹੈ, ਹੈ ਨਾ। ਤਾਂ ਮੈਨੂੰ ਕਹਿੰਦੇ ਕਿ ਤੂੰ ਆਪਣੀ ਮਰਜ਼ੀ ਨਾਲ ਜਾ ਰਹੀ ਹੈ, ਤੈਨੂੰ ਫੋਨ ਵੀ ਮਿਲੂਗਾ, ਤੂੰ ਓਪਨ 'ਚ ਰਹੇਂਗੀ। ਤਾਂ ਚਲੋ ਮੈਂ ਚਾਅ ਚਾਅ ਦੇ ਨਾਲ ਚਲੇ ਗਈ ਵੀ ਚਲੋ ਵਧੀਆ ਹੈ ਨਾ, ਵੀ ਮੈਂ ਠੀਕ ਉੱਥੇ ਵੀ ਬਾਊਂਡੇਸ਼ਨ 'ਚ ਮੈਨੂੰ ਜ਼ਿਆਦਾ ਅੰਦਰ ਨਹੀਂ ਰਹਿਣਾ ਪਏਗਾ। ਤਾਂ ਮੈਂ ਗਈ ਇੱਥੋਂ, ਮੈਨੂੰ ਅਗਲਿਆਂ ਨੇ ਜਾ ਕੇ ਸਰਚਿੰਗ ਵਗੈਰਾ ਕਰਕੇ ਤਾਂ ਉਹਨਾਂ ਨੇ ਮੈਨੂੰ ਫੈਮਿਲੀ 'ਚ ਵਾੜਤਾ। 2 ਮਹੀਨੇ, ਮੈਂ 1 ਮਹੀਨੇ ਵਾਸਤੇ ਗਈ ਸੀ, 2-2.5 ਮਹੀਨੇ ਮੇਰੇ ਕਟਾਏ। ਉਹ ਮੇਰਾ ਐਕਸਪੀਰੀਅੰਸ ਸਭ ਤੋਂ ਜ਼ਿਆਦਾ ਬੈਡ ਰਿਹਾ। ਫਿਰ ਉਹ ਤੋਂ ਬਾਅਦ ਮੈਂ ਜਦੋਂ ਦੁਬਾਰਾ ਗਈ ਹਾਂ ਤਾਂ ਉਹ ਸੈਂਟਰ ਤਾਂ ਚਲੋ ਬੈਸਟ ਸੀਗਾ, ਠੀਕ ਸੀਗਾ। ਤਾਂ ਕਿਤੇ ਨਾ ਕਿਤੇ ਮੇਰੀ ਵੀਰੇ ਮੈਂ ਇੱਕ ਹੋਰ ਗੱਲ ਦੱਸਦੀ ਹਾਂ, ਚਲੋ ਮੇਰੇ ਨਸ਼ੇ ਦੇ ਵਿੱਚ ਤਾਂ ਪਿਕਅਪ ਹੋਣੀ ਸੀ, ਹੈ ਨਾ, ਉਸ ਟਾਈਮ 'ਤੇ ਮੇਰੀ ਪਿਕਅਪ ਨਹੀਂ ਹੋਈ। ਮੈਂ ਦੋ ਵਾਰ ਆਪਣੀ ਮਰਜ਼ੀ ਦੇ ਨਾਲ ਗਈ ਹਾਂ।
ਅੱਛਾ ਜੀ।
ਮੈਂ ਦਿੱਲੀ ਸੈਂਟਰ ਤੋਂ ਕਲੀਨ ਹੋਈ ਹਾਂ, ਤਾਂ ਉਹ ਤੋਂ ਬਾਅਦ ਮੈਂ ਘਰੇ ਆਈ ਸੀ ਹੋਮ ਵਿਜ਼ਿਟ 'ਤੇ। ਤਾਂ ਮੇਰੀ ਕਿਸੇ ਗੱਲ ਨੂੰ ਲੈ ਕੇ ਆਪਣੀ ਫੈਮਿਲੀ ਦੇ ਨਾਲ ਥੋੜ੍ਹੀ ਹੋ ਗਈ, ਕਿਹਾ ਸੁਣੀ ਹੋ ਗਈ। ਤਾਂ ਉਹਨਾਂ ਨੇ ਮੈਨੂੰ ਜਿੱਥੇ ਮੈਂ ਪਹਿਲਾਂ ਮਤਲਬ ਕਿ ਇਲਾਜ ਲਿਆ ਸੀ, ਬ੍ਰੇਕ 'ਤੇ ਗਈ ਸੀ, ਉੱਥੇ ਮੈਨੂੰ ਉਹਨਾਂ ਨੇ ਮੇਰੀ ਪਿਕਅਪ ਕਰਵਾਤੀ ਕਲੀਨ ਟਾਈਮ ਦੇ ਵਿੱਚ।
ਕਲੀਨ ਟਾਈਮ ਦੇ ਵਿੱਚ।
ਤਾਂ ਮੈਨੂੰ ਉਹ ਨਾ ਬੜਾ ਅਫਸੋਸ ਹੁੰਦਾ ਸੀਗਾ ਕਿ ਮੈਂ ਕਲੀਨ ਟਾਈਮ ਦੇ ਵਿੱਚ ਮੇਰੀ ਪਿਕਅਪ ਹੋ ਗਈ, ਇਹਨੂੰ ਚੰਗਾ ਤਾਂ ਮੈਂ ਨਸ਼ਾ ਕਰਕੇ ਹੀ ਆ ਜਾਂਦੀ, ਜੇ ਮੈਨੂੰ ਚੁਕਾਉਣਾ ਹੀ ਸੀਗਾ। ਮੈਂ ਸੈਂਟਰ ਦੇ ਵਿੱਚ ਜਾ ਕੇ ਵੀ ਮੈਂ MD ਨੂੰ ਵੀ ਇਹੀ ਕਹਿਣਾ ਕਿ ਮੈਨੂੰ ਇਹੀ ਅਫਸੋਸ ਆ ਕਿ ਮੈਂ ਕਰਕੇ ਕਿਉਂ ਨਹੀਂ ਆਈ, ਮੈਂ ਕਲੀਨ ਟਾਈਮ 'ਚ ਕਿਉਂ ਆਈ ਹਾਂ। ਪਰ ਹੁਣ ਉੱਥੇ ਮੈਨੂੰ ਜਿਹੜੀਆਂ ਦਿੱਕਤਾਂ ਪਰੇਸ਼ਾਨੀਆਂ ਆਈਆਂ, ਕਿਉਂਕਿ ਇੱਕ ਤਾਂ ਆਪੋ ਆਪਣੇ ਸੈਂਟਰਾਂ ਦੇ ਚਲੋ ਰੂਲ ਹੁੰਦੇ ਆ, ਆਪਾਂ ਸਭ ਨੂੰ ਮਾੜਾ ਵੀ ਨਹੀਂ ਕਹਿੰਦੇ ਅਤੇ ਸਭ ਨੂੰ ਆਪਾਂ ਚੰਗਾ ਵੀ ਨਹੀਂ ਕਹਿ ਸਕਦੇ। ਕਿਤੇ ਨਾ ਕਿਤੇ ਨਾ ਇੰਨਾ ਕੁ ਜ਼ਿਆਦਾ ਫੀਲ ਕਰਵਾਇਆ ਜਾਂਦਾ ਸੀਗਾ, ਇੰਨਾ ਕੁ ਜ਼ਿਆਦਾ ਫੀਲ ਕਰਵਾਇਆ ਜਾਂਦਾ ਸੀ ਕਿ ਫੈਮਿਲੀ ਨੂੰ ਲੈ ਕੇ ਜਾਂ ਪਰਸਨਲ ਲਾਈਫ ਨੂੰ ਲੈ ਕੇ ਬਹੁਤ ਟੌਂਟ ਮਾਰੇ ਜਾਂਦੇ ਸੀਗੇ, ਜਿਹੜੇ ਕਿ ਆਪਾਂ ਬਾਹਰ ਤਾਂ ਕਦੀ ਕਿਸੇ ਦੇ ਸੁਣਦੇ ਹੀ ਨਹੀਂ ਸੀਗੇ, ਤਾਂ ਉੱਥੇ ਸੁਣਨੇ ਪੈਂਦੇ ਸੀਗੇ। ਤਾਂ ਬਾਕੀ ਕਈ ਕਹਿ ਦਿੰਦੇ ਕਿ ਸੈਂਟਰ ਦੀ ਯਾਰੀ ਸੈਂਟਰਾਂ ਤੱਕ ਹੀ ਰਹਿ ਜਾਂਦੀ, ਬਾਹਰ ਨਹੀਂ ਨਿਭਦੀ।
ਹਾਂਜੀ।
ਪਰ ਮੇਰੀ ਸੈਂਟਰ ਦੀ ਯਾਰੀ ਅੱਜ ਬਾਹਰ ਵੀ ਨਿਭ ਰਹੀ ਆ। ਅੱਜ ਉਹ ਮੇਰੀ ਭੈਣ ਵੀ ਇਸ ਟਾਈਮ 'ਤੇ, ਰੂਪ ਜੀ, ਉਹ ਵੀ ਕਲੀਨ ਨੇ ਇਸ ਟਾਈਮ 'ਤੇ।
ਠੀਕ ਹੈ ਜੀ।
ਤਾਂ ਉਹ ਵੀ ਕਿਤੇ ਨਾ ਕਿਤੇ ਅਗਰ ਮੇਰੀ ਫੀਲਿੰਗ ਲੋ ਹੁੰਦੀ ਆ, ਮੈਨੂੰ ਕੋਈ ਪਰੇਸ਼ਾਨੀ ਹੁੰਦੀ ਆ, ਤਾਂ ਮੇਰੀ ਬਹੁਤ ਪੂਰੀ ਸਪੋਰਟ ਕਰਦੇ ਨੇ। ਤੇ
ਮਤਲਬ ਕਿ ਤੁਹਾਡੇ ਨਾਲ ਖੜ੍ਹਨ ਵਾਲੇ ਹੈਗੇ ਆ ਅੱਜ ਦੀ ਡੇਟ ਦੇ ਵਿੱਚ। ਜੇ ਕਹਿ ਦਈਏ ਵੀ ਹੁਣ ਘਰ ਦੇ ਸਾਥ ਛੱਡ ਗਏ, ਕੱਲ੍ਹ ਨੂੰ ਆਪਣੇ ਮੈਂਬਰ ਹੈਗੇ ਆ, ਉਹ ਤੁਹਾਡੇ ਨਾਲ ਖੜ੍ਹਦੇ ਆ।
ਹਾਂਜੀ।
ਹਾਂਜੀ।
ਫੈਲੋਸ਼ਿਪ ਦਾ ਵੀ ਮੈਂ ਯਾਰ ਦਿਲੋਂ ਧੰਨਵਾਦ ਕਰਦੀ ਹਾਂ ਕਿ ਮੈਨੂੰ ਬਹੁਤ ਸਾਥ ਦਿੰਦੇ ਆ। ਅਗਰ ਮੈਨੂੰ ਕੋਈ ਦਿੱਕਤ ਪਰੇਸ਼ਾਨੀ ਹੁੰਦੀ ਆ, ਪਿੱਛੇ ਜੇ ਮੈਨੂੰ ਥੋੜ੍ਹੀ ਫੇਰ ਆ ਗਈ ਸੀ ਪ੍ਰੋਬਲਮ, ਮੈਨੂੰ ਪਤਾ ਚੱਲਿਆ ਕਿ ਮੇਰੇ ਮਤਲਬ ਕਿ ਹਸਬੈਂਡ ਮੇਰੀ ਪਿਕਅਪ ਕਰਵਾਉਣ ਲੱਗੇ ਆ ਫਿਰ।
ਅੱਛਾ ਜੀ।
ਹਾਂਜੀ, ਆ ਥੋੜ੍ਹਾ 15-20 ਦਿਨਾਂ ਦੀ ਗੱਲ, 20-25 ਦਿਨ ਦੀ। ਤਾਂ ਮੈਂ ਸੁਨੀਤਾ ਜੀ ਨੂੰ ਕਾਲ ਕਰੀ, ਮੈਂ ਕਿਹਾ ਦੀਦੀ ਮੇਰੀ ਪਿਕਅਪ ਕਰਵਾਉਣ ਲੱਗੇ ਆ, ਮੈਂ ਕੀ ਕਰਾਂ? ਇੱਕ ਮੈਂਬਰ ਸੀ ਹੋਰ ਮੋਗੇ ਤੋਂ, ਉਹਨਾਂ ਨੂੰ ਮੈਂ ਕਾਲ ਕਰੀ। ਫਿਰ ਉਹਨਾਂ ਨੇ ਮੈਨੂੰ ਕਿਹਾ ਕਿ ਤੂੰ ਕੁਛ ਨਹੀਂ ਹੁੰਦਾ, ਤੂੰ ਬਸ ਆਪਣਾ ਬੈਗ ਚੱਕ ਤੇ ਤੂੰ ਮੇਰੇ ਕੋਲੇ ਆ ਜਾ, ਕਿਉਂਕਿ ਇਹਨਾਂ ਨੂੰ ਪਤਾ ਕਿ ਇਸ ਟਾਈਮ 'ਤੇ ਮੈਂ ਸਹੀ ਹਾਂ, ਮੈਂ ਨਸ਼ਾ ਨਹੀਂ ਕਰਦੀ ਪਈ। ਅਗਰ ਮੈਂ ਨਸ਼ਾ ਕਰਦੀ ਹੁੰਦੀ ਤਾਂ ਇਹਨਾਂ ਨੂੰ ਕੋਈ ਜ਼ਰੂਰਤ ਨਹੀਂ ਸੀ ਮੈਨੂੰ ਆਪਣੇ ਕੋਲੇ ਬੁਲਾਉਣ ਦੀ। ਉਸ ਟਾਈਮ 'ਤੇ ਇਹਨਾਂ ਨੇ ਮੇਰੀ ਬਹੁਤ ਸਪੋਰਟ ਕਰੀ। ਫਿਰ ਮੇਰੀ ਉਹਨਾਂ ਨੇ ਫਰੈਂਡ ਨੇ ਵੀ ਕਿਹਾ, ਰੂਪ ਨੇ, ਕਹਿੰਦੀ ਅਗਰ ਤੈਨੂੰ ਕੋਈ ਦਿੱਕਤ ਆਉਂਦੀ ਕਿ ਤੂੰ ਇੱਥੇ ਆ ਜਾ। ਕਿਤੇ ਮੈਨੂੰ ਕੋਈ ਪੁੱਛਦਾ ਨਹੀਂ ਹੁੰਦਾ ਵੀਰੇ ਨਸ਼ੇ ਦੇ ਵਿੱਚ, ਚਾਹੇ ਮੈਂ ਅੰਦਰ ਪਈ ਆ, ਬਿਮਾਰ ਆ, ਕੁਛ ਵੀ ਆ, ਪੁੱਛਦਾ ਨਹੀਂ ਹੁੰਦਾ। ਪਰ ਅੱਜ ਦੇ ਦਿਨ ਅਗਰ ਮੈਂ ਕੋਈ ਵੀ ਮੈਨੂੰ ਦੁੱਖ ਤਕਲੀਫ ਹੁੰਦੀ ਆ, ਮੇਰੇ ਮੈਂਬਰ ਵੀਰਾਂ ਦੇ ਸਭ ਦੇ ਫੋਨ ਆਉਂਦੇ, ਇਹਨਾਂ ਦੇ ਆਉਂਦੇ ਆ, ਬਹੁਤ ਸਹਿਯੋਗ ਆ ਮੈਨੂੰ ਤੁਹਾਡੇ ਵਰਗੇ ਭਰਾਵਾਂ ਦਾ।
ਨਹੀਂ, ਮੈਨੂੰ ਇਹ ਗੱਲ ਨਹੀਂ ਸਮਝ ਆਈ ਵੀ ਹੁਣ ਅੱਜ ਦੇ ਟਾਈਮ ਉਹ ਤੁਹਾਡੀ ਪਿਕਅਪ ਕਰਾ ਰਹੇ ਆ ਤੇ ਉੱਦਾਂ ਆਪਾਂ ਸੈਪਰੇਟ ਰਹਿੰਦੇ ਪਏ ਆ, ਉਹ ਪਿਕਅਪ ਕਿਉਂ ਕਰਵਾ ਰਹੇ ਆ?
ਹਾਂਜੀ। ਪਿਕਅਪ ਇਸ ਕਰਕੇ ਕਿ ਘਰੇ ਉਹ ਮੇਰੀ ਹਾਲੇ ਐਡਜਸਟਮੈਂਟ ਹੋ ਨਹੀਂ ਰਹੀ, ਤਾਂ ਬਾਹਰੋਂ ਮੈਨੂੰ ਰਹਿਣ ਦੇਣਾ ਨਹੀਂ ਚਾਹੁੰਦੇ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਸੁਣਨੀਆਂ ਪੈਂਦੀਆਂ ਕਿ ਤੁਹਾਡੀ ਮਤਲਬ ਕਿ ਤੇਰੀ ਘਰ ਦੀ ਬਾਹਰ ਰਹਿੰਦੀ ਆ ਜਾਂ ਕੁਛ ਵੀ ਲਾ ਲਓ, ਤੁਹਾਨੂੰ ਪਤਾ ਲੋਕ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਕਰਦੇ ਨੇ।
ਹਾਂਜੀ।
ਤਾਂ ਕਿਤੇ ਨਾ ਕਿਤੇ ਉਹਨਾਂ ਨੂੰ ਇਹ ਹੁੰਦਾ ਕਿ ਘਰੇ ਰਵੇ ਆ ਕੇ, ਪਰ ਘਰੇ ਰੱਖ ਵੀ ਨਹੀਂ ਰਹੇ ਕਿਉਂਕਿ ਉਹ ਸਟੈਂਡ ਨਹੀਂ ਲੈ ਪਾ ਰਹੇ। ਉਹ ਮੇਰੇ ਹਸਬੈਂਡ ਚਾਹੁੰਦੇ ਨੇ ਕਿ ਮੈਂ ਘਰੇ ਰਵਾਂ ਆ ਕੇ, ਬਟ ਉਹ ਆਪਣੇ ਮੰਮੀ ਪਾਪਾ ਅੱਗੇ ਕੁਛ ਬੋਲ ਨਹੀਂ ਸਕਦੇ ਅਤੇ ਮਾਂ ਪਿਓ ਹਾਲੇ ਐਗਰੀ ਨਹੀਂ ਕਰਦਾ ਕਿ ਮੈਂ ਘਰੇ ਰਵਾਂ।
ਤੇ ਅੱਗੇ ਹੁਣ ਤੁਹਾਡਾ ਕੀ ਪਲਾਨ ਹੈ ਵੀ ਅੱਗੇ ਦੀ ਲਾਈਫ ਹੁਣ ਵੀ ਘਰਦਿਆਂ ਨਾਲ ਜੁੜ ਕੇ ਰਹਿਣਾ ਚਾਹੁੰਦੇ ਹੋ? ਕੁਛ ਅੰਦਰੋਂ ਇੱਛਾ ਹੁੰਦੀ ਹੈ ਯਾਰ ਵੀ ਘਰ ਦੇ ਦੁਬਾਰਾ ਮੈਨੂੰ ਬੁਲਾ ਲੈਣ, ਮੈਂ ਗਲਤੀਆਂ ਮੰਨ ਲੈਂਦੀ ਹਾਂ, ਜੋ ਮੇਰੇ ਤੋਂ ਗਲਤੀਆਂ ਹੋਈਆਂ ਐਕਸੈਪਟ ਕਰ ਲੈਂਦੀ ਹਾਂ ਮੈਂ।
ਅਸੈਪਟ ਤਾਂ ਵੀਰੇ ਮੈਂ ਕਰ ਰਹੀ ਹਾਂ ਗਲਤੀਆਂ। ਚਲੋ ਮੈਨੂੰ ਪਤਾ ਕਿ ਨਸ਼ੇ ਦੇ ਵਿੱਚ ਜ਼ਿਆਦੀਆਂ ਗਲਤੀਆਂ ਮੈਂ ਹੀ ਕੀਤੀਆਂ ਵਾ, ਉਹਨਾਂ ਵੱਲੋਂ ਘੱਟ ਸੀਗੀਆਂ। ਉਹ ਵੀ ਕਿਤੇ ਨਾ ਕਿਤੇ ਸੱਚੇ ਸੀ ਆਪਣੀ ਜਗ੍ਹਾ 'ਤੇ, ਕਿਉਂਕਿ ਉਹ ਰੋਕ ਟੋਕ ਲਾਉਂਦੇ ਸੀਗੇ, ਉਹ ਮੈਨੂੰ ਪਸੰਦ ਨਹੀਂ ਸੀਗੀ ਕਿ ਮੈਨੂੰ ਰੋਕਦੇ ਕਿਉਂ ਆ। ਤਾਂ ਅੱਜ ਦੇ ਦਿਨ ਮੈਨੂੰ ਹੁੰਦਾ ਵਾ ਕਿ ਮੇਰੀ ਮਾਂ ਮੇਰੇ ਨਾਲ ਗੱਲ ਕਰੇ, ਮੇਰਾ ਭਰਾ ਮੇਰੇ ਨਾਲ ਗੱਲ ਕਰੇ, ਹੈ ਨਾ। ਘਰੇ ਕੋਈ ਦੁੱਖ ਤਕਲੀਫ ਹੁੰਦੀ, ਮੈਂ ਜਾ ਨਹੀਂ ਪਾਉਂਦੀ। ਤਾਂ ਉਹਨਾਂ ਚੀਜ਼ਾਂ ਨੂੰ ਲੈ ਕੇ ਮੈਨੂੰ ਇਹ ਹੁੰਦਾ ਕਿ ਮੈਂ ਅੱਜ ਦੇ ਦਿਨ ਵੀ ਹੁਣ ਜੇ ਮੈਂ ਸਹੀ ਹਾਂ ਤਾਂ ਹੌਲੀ ਹੌਲੀ ਉਹਨਾਂ ਨੂੰ ਪਤਾ ਚੱਲੇ ਕਿ ਮੈਂ ਸਹੀ ਹਾਂ। ਚਲੋ ਦੱਸਦੇ ਤਾਂ ਹੈ, ਪਰ ਹਾਲੇ ਉਹਨਾਂ ਨੂੰ ਯਕੀਨ ਨਹੀਂ। ਜਿਹੜੇ ਮੈਂ 6-7 ਸਾਲਾਂ ਦੇ ਵਿੱਚ ਰਿਸ਼ਤੇ ਖਰਾਬ ਕਰੇ ਆ, ਹੁਣ ਉਹ 6 ਮਹੀਨਿਆਂ ਦੇ ਵਿੱਚ ਤਾਂ ਸਹੀ ਹੋਣ ਨਹੀਂ ਲੱਗੇ, ਉਹਨਾਂ ਨੂੰ ਤਾਂ ਥੋੜ੍ਹਾ ਟਾਈਮ ਲੱਗੂਗਾ। ਬੱਚੇ ਆ ਮੇਰੇ, ਬੱਚੇ ਦਾਦੇ ਦਾਦਾ ਜੀ ਕੋਲ ਰਹਿੰਦੇ, ਆਪਣੇ ਕੋਲੇ ਪਾਪਾ ਨਾਲ ਰਹਿੰਦੇ ਨੇ। ਤਾਂ ਬੱਚੇ ਕਈ ਵਾਰੀ ਫੋਨ ਕਰਦੇ ਨੇ, ਮੇਰੀ ਗੁੜੀਆ ਫੋਨ ਕਰਦੀ ਹੈ, ਮੰਮਾ ਤੁਸੀਂ ਆ ਜਾਓ, ਤੁਸੀਂ ਆ ਜਾਓ। ਪਰ ਮੈਂ ਉੱਥੇ ਥੋੜ੍ਹਾ ਉਹ ਹੋ ਜਾਂਦੀ ਹਾਂ ਕਿ ਮੈਂ ਘਰੇ ਗਈ, ਮੇਰਾ ਕੋਈ ਇਹਨਾਂ ਨਾਲ ਵੱਧ ਘੱਟ ਹੋ ਜਾਣੀ ਹੈ ਅਤੇ ਮੈਂ ਕਿਤੇ ਫਿਰ ਲੈਪਸ ਨਾ ਹੋ ਜਾ। ਮੈਨੂੰ ਇਹੀ ਟੈਨਸ਼ਨ ਰਹਿੰਦੀ ਹੈ ਕਿ ਮੈਂ ਅਗਰ ਬੋਲ ਪਈ, ਲੜਾਈ ਝਗੜਾ ਹੋ ਗਿਆ ਤਾਂ ਮੈਂ ਕੁਛ ਕਰ ਨਾ ਲਵਾਂ। ਇਸ ਟਾਈਮ 'ਤੇ ਮੈਂ ਸਿਰਫ ਪਹਿਲਾਂ ਆਪਣੇ ਮਤਲਬ ਕਿ ਕਲੀਨ ਟਾਈਮ ਜਾਂ ਆਪਣੀ ਰਿਕਵਰੀ ਨੂੰ ਪਹਿਲਾਂ ਰੱਖਣਾ ਚਾਹੁੰਦੀ ਕਿ ਮੈਂ ਨਸ਼ਾ ਨਾ ਕਰਾਂ। ਬਾਕੀ ਚਲੋ ਰਿਸ਼ਤੇ ਤਾਂ ਹੌਲੀ ਹੌਲੀ ਸੈੱਟ ਹੋ ਹੀ ਜਾਣਗੇ।
ਜਦੋਂ ਆਪਾਂ ਸੈੱਟ ਹੋ ਜਾਂਗੇ, ਰਿਸ਼ਤੇ ਨਾਲ ਦੀ ਨਾਲ ਸੈੱਟ ਹੋ ਜਾਣਗੇ। ਜੇ ਆਪਾਂ ਉਹੀ ਨਸ਼ੇ ਵਾਲੀ ਦਲਦਲ ਵਿੱਚ ਦੁਬਾਰਾ ਫਸੇ, ਫਿਰ ਉਹਨਾਂ ਕੋਲ 100 ਬਹਾਨੇ ਆ ਵੀ ਉਹ ਤੁਹਾਨੂੰ ਸੈਂਟਰ ਵੀ ਚੁਕਾ ਸਕਦੇ, ਅਗਲੇ ਕਹਿਣਗੇ ਵੀ ਅੱਜ ਦੇ ਡੇਟ ਵਿੱਚ ਵੀ ਨਸ਼ਾ ਕਰਦੀ ਹੈ।
ਉਹੀ ਨਾ, ਉਹਨਾਂ ਨੂੰ ਤਾਂ ਹੁਣ ਇੱਕ ਸੈਂਟਰ ਦਾ ਉਹ ਮਿਲ ਗਿਆ ਕਿ ਅਗਰ ਮੈਂ ਕੋਈ ਗਲਤੀ ਕਰਾਂਗੀ ਜਾਂ ਦੁਬਾਰਾ ਨਸ਼ਾ ਕਰਾਂਗੀ, ਉਹਨਾਂ ਨੇ ਮੇਰੀ ਮਤਲਬ ਕਿ ਚੁਕਾ ਦੇਣਗੇ ਉਸੇ ਟਾਈਮ 'ਤੇ ਹੀ।
ਇਹ ਤੁਹਾਡੇ ਲਈ ਨਹੀਂ ਇਕੱਲਿਆਂ ਲਈ, ਇਹ ਸਭ ਲਈ ਹੈ ਵੀ ਘਰਦਿਆਂ ਨੂੰ ਜਿਨ੍ਹਾਂ ਨੂੰ ਸੈਂਟਰ ਦਾ ਰਸਤਾ ਮਿਲ ਜਾਂਦਾ, ਉਹ ਘਰ ਦੇ ਆਪਣੇ ਮੁੰਡੇ ਨੂੰ ਮਰਦਾ ਨਹੀਂ ਦੇਖ ਸਕਦੇ।
ਅਗਲੇ ਕਹਿੰਦੇ ਇਹਨਾਂ ਨੂੰ ਸੈਂਟਰ ਦੇ ਵਿੱਚ ਇਹਨੂੰ ਛੱਡੋ, ਕੋਈ ਨਹੀਂ, ਉੱਥੇ ਟਾਈਮ ਦੀ ਟਾਈਮ ਰੋਟੀ ਪਾਣੀ ਖਾ ਰਿਹਾ, ਚਾਹੇ ਨਹੀਂ ਵੀ ਠੀਕ ਹੁੰਦਾ। ਜੇ ਆਪਾਂ 6 ਮਹੀਨੇ ਰੱਖਦੇ ਆ ਨਾ, ਘਰਦਿਆਂ ਦੇ ਦਿਮਾਗ 'ਚ ਇਹੀ ਹੁੰਦਾ ਵੀ ਵਧੀਆ ਇਹਨਾਂ ਨੇ ਰੱਖਿਆ, ਰੋਟੀ ਪਾਣੀ ਟਾਈਮ ਦੀ ਖਾਂਦਾ, ਸਾਰਾ ਕੁਝ ਟਾਈਮ ਦੀ ਹੈ, ਸਿਹਤ ਵੀ ਵਧੀਆ, ਰੰਗ ਵੀ ਸਾਫ਼ ਹੋ ਗਿਆ। ਚਾਹੇ ਬੰਦਾ ਨਾ ਹੀ ਸੁਧਰੇ, ਪਰ ਘਰਦਿਆਂ ਨੂੰ ਤਾਂ ਹੁੰਦਾ ਨਾ ਵੀ ਘਰ ਦੇ ਆਪਣੇ ਬੱਚੇ ਨੂੰ ਮਰਦਾ ਨਹੀਂ ਦੇਖ ਸਕਦੇ।
ਮੈਨੂੰ ਇਹ ਤਾਂ ਚਲੋ ਮੈਂ ਤੁਹਾਡੀ ਗੱਲ ਮੰਨਦੀ ਹਾਂ, ਮੈਨੂੰ ਸਭ ਤੋਂ ਜ਼ਿਆਦਾ ਪ੍ਰੋਬਲਮ ਇਹਨਾਂ ਗੱਲਾਂ ਦੇ ਵਿੱਚ ਆਈ ਕਿ ਮੇਰੇ ਹਸਬੈਂਡ ਵੀ ਜਿਵੇਂ ਅਡਿਕਟ ਸੀਗੇ, ਮੈਂ ਵੀ ਅਡਿਕਟ ਸੀਗੀ, ਤਾਂ ਦੋਨੋਂ ਫੈਮਲੀਆਂ ਨੇ ਸਾਨੂੰ ਰਿਜੈਕਟ ਕਰਤਾ ਸੀ, ਮੇਰੇ ਪੇਕਾ ਫੈਮਿਲੀ ਨੇ ਵੀ, ਸਹੁਰਾ ਫੈਮਿਲੀ ਨੇ ਵੀ। ਤਾਂ ਬਾਅਦ ਵਿੱਚ ਉਹਨਾਂ ਨੇ ਮੇਰੇ ਹਸਬੈਂਡ ਨੂੰ ਅਸੈਪਟ ਕਰ ਲਿਆ, ਉਹਨਾਂ ਨੂੰ ਘਰੇ ਰੱਖੀ ਬੈਠੇ ਹੈ ਨਾ, ਤਾਂ ਮੈਂ ਘਰੋਂ ਬਾਹਰ ਧੱਕੇ ਖਾ ਰਹੀ ਹਾਂ। ਮੈਨੂੰ ਇਹ ਗੱਲ ਦਾ ਹੁੰਦਾ, ਮੈਨੂੰ ਉਹਨਾਂ ਵੱਲੋਂ ਇਹ ਵੀ ਬਲੇਮ ਕੀਤਾ ਗਿਆ ਕਿ ਤੂੰ ਸਾਡੇ ਮੁੰਡੇ ਨੂੰ ਨਸ਼ੇ 'ਤੇ ਲਾਇਆ। ਈਵਨ ਕਿ ਮੇਰੇ ਹਸਬੈਂਡ ਪਹਿਲਾਂ ਹੀ ਨਸ਼ਾ ਕਰਦੇ ਸੀਗੇ, ਮੈਂ ਉਹਨਾਂ ਨੂੰ ਕੋਈ ਲਾਇਆ ਨਹੀਂ ਹੈਗਾ, ਪਰ ਉਹ ਮੇਰੇ 'ਤੇ ਬਲੇਮ ਅੱਜ ਵੀ ਕਰਦੇ ਨੇ, ਮੇਰੀ ਲਾ ਲਓ ਮੰਮੀ ਲਾ ਲਓ ਹੈ ਨਾ, ਸੱਸ ਮਾਂ, ਕਿ ਤੂੰ ਸਾਡੇ ਮੁੰਡੇ ਨੂੰ ਲਾਇਆ। ਤਾਂ ਉਹਨੂੰ ਅਸੈਪਟ ਕਰੀ ਬੈਠੇ ਨੇ, ਉਹਦਾ ਇਲਾਜ ਵੀ ਨਹੀਂ ਕਰਾ ਰਹੇ। ਇੱਕ ਵਾਰੀ ਉਹਨਾਂ ਨੇ ਉਹਦਾ ਸੈਂਟਰ ਕਟਵਾਇਆ ਸੀ ਬਾਬਿਆਂ ਵਾਲਾ, 6 ਮਹੀਨੇ ਲਵਾਏ ਸੀ, ਬਾਹਰ ਆਣ ਕੇ ਫੇਰ ਰਿਲੈਪਸ ਹੋ ਗਏ ਹੈ ਨਾ। ਤਾਂ ਅੱਜ ਦੇ ਦਿਨ ਜੇ ਮੈਂ ਉਹਨਾਂ ਨੂੰ ਕਹਿੰਦੀ ਵੀ ਆ ਕਿ ਤੁਸੀਂ ਵੀ ਇਹਦਾ ਇਲਾਜ ਕਰਾ ਲਓ ਹੈ ਨਾ, ਇਹਨੂੰ ਇੱਕ ਵਾਰ ਵੀ ਉਹ ਸੈਂਟਰ ਕਟਵਾ ਲਓ, ਥੋੜ੍ਹਾ ਟਾਈਮ ਦੇ ਲਿਆ ਆਪਣੇ ਆਪ ਨੂੰ, ਤਾਂ ਮੰਨਦੇ ਨਹੀਂ ਹੈਗੇ ਇਸ ਗੱਲ ਨੂੰ।
ਮਤਲਬ ਕਿਤੇ ਨਾ ਕਿਤੇ ਤੁਸੀਂ ਆਪਣੇ ਆਪ ਨੂੰ ਜ਼ਿੰਮੇਵਾਰ ਸਮਝਦੇ ਹੋ ਵੀ ਗਲਤੀਆਂ ਦੇ ਪਿੱਛੇ ਮੈਂ ਜ਼ਿੰਮੇਵਾਰ ਸੀਗੀ, ਜੇ ਮੇਰੀ ਗਲਤੀ ਸੀ, ਘਰਦਿਆਂ ਨੇ ਮੈਨੂੰ ਤਾਂ ਆਹ ਸਾਰਾ ਕੁਛ ਹੋਇਆ।
ਹਾਂਜੀ, ਗਲਤੀ ਤਾਂ ਹੈ। ਵੇਖੋ, ਅਗਰ ਮੇਰੇ ਹਸਬੈਂਡ ਅਡਿਕਟ ਸੀ, ਅਗਰ ਮੈਂ ਉਸ ਟਾਈਮ 'ਤੇ ਇਹ ਗਲਤੀਆਂ ਮੈਂ ਨਾ ਕਰਦੀ ਤਾਂ ਕਿਤੇ ਨਾ ਕਿਤੇ ਉਹਨੂੰ ਵੀ ਘਰ ਟੁੱਟਣ ਦਾ ਡਰ ਹੁੰਦਾ।
ਹਾਂਜੀ।
ਤਾਂ ਜਦੋਂ ਅਸੀਂ ਦੋਨੋਂ ਹੀ ਇੱਕੋ ਜਿਹੇ ਹੋ ਗਏ, ਨਾ ਉਹਨੇ ਮੈਨੂੰ ਰੋਕਿਆ ਨਾ ਮੈਂ ਉਹਨਾਂ ਨੂੰ ਰੋਕਿਆ, ਅਸੀਂ ਤਾਂ ਬਰਾਬਰ 'ਤੇ ਬੈਠ ਕੇ ਲਾਉਣ ਲੱਗ ਗਏ।
ਹਾਂਜੀ, ਤੁਹਾਨੂੰ ਇੱਕ ਨਿੱਕਾ ਜਿਹਾ ਸੁਨੇਹਾ ਇਹੀ ਹੈ ਵੀ ਕੱਲ੍ਹ ਨੂੰ ਚਾਹੇ ਤੁਸੀਂ ਮੁੰਡੇ ਹੋ, ਕੁੜੀ ਹੋ, ਕੋਈ ਵੀ ਨਸ਼ਾ ਕਰਦਾ, ਕੱਲ੍ਹ ਨੂੰ ਬਹੁਤ ਦਿੱਕਤਾਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਂਦਾ, ਘਰ ਵੀ ਛੱਡਣੇ ਪੈ ਜਾਂਦੇ ਨਸ਼ੇ ਵਾਲਿਆਂ ਨੂੰ। ਅਤੇ ਜਿੰਨਾ ਚਿਰ ਆਪਾਂ ਠੀਕ ਨਹੀਂ ਹੈਗੇ, ਉਨਾ ਚਿਰ ਕੋਈ ਨਾਲ ਨਹੀਂ ਖੜ੍ਹਦਾ। ਉਦੋਂ ਆਪਣੇ ਘਰ ਦੇ ਹੀ ਹੁੰਦੇ ਆ ਮਾਂ ਪਿਓ, ਜਿਹੜੇ ਆਪਾਂ ਨੂੰ ਠੀਕ ਕਰਨ ਵਾਸਤੇ ਨਾਲ ਖੜ੍ਹਨਗੇ। ਬਾਕੀ ਜੇ ਕਹਿ ਦਈਏ ਵੀ ਯਾਰ ਦੋਸਤ ਮਗਰ ਆਉਣਗੇ, ਕੋਈ ਯਾਰ ਦੋਸਤ ਨਹੀਂ ਆਉਂਦਾ, ਕੋਈ ਪਿੱਛੇ ਖੜ੍ਹਨ ਵਾਲਾ ਨਹੀਂ ਹੁੰਦਾ। ਜਿੰਨਾ ਚਿਰ ਆਪਣੀ ਜੇਬ 'ਚ ਪੈਸੇ ਆ, ਆਪਾਂ ਨਸ਼ਾ ਨਾਲ ਦੇ ਨੂੰ ਕਰਾ ਰਹੇ ਹਾਂ, ਉਨਾ ਚਿਰ ਹੀ ਯਾਰ ਦੋਸਤ ਆ ਉਹ। ਅਤੇ ਧੰਨਵਾਦ, ਅਤੇ ਤੁਸੀਂ ਇੱਦਾਂ ਹੀ ਚੈਨਲ ਨਾਲ ਬਣੇ ਰਿਹਾ ਕਰੋ, ਲਾਈਕ ਸ਼ੇਅਰ ਜ਼ਰੂਰ ਕਰ ਦਿਆ ਕਰੋ, ਉਹਨਾਂ ਭਰਾਵਾਂ ਨੂੰ ਸ਼ੇਅਰ ਕਰਿਆ ਕਰੋ ਜਿਹੜੇ ਹਜੇ ਵੀ ਨਸ਼ੇ ਦੀ ਦਲਦਲ ਵਿੱਚ ਫਸੇ ਹੋਏ ਨੇ। ਸਤਿ ਸ਼੍ਰੀ ਅਕਾਲ।